ਇਸ ਲਾਈਨ 'ਚ ਤਾਂ ਦਵਿੰਦਰ ਦੇਵਗਨ ਉਹ ਰੋਜੀ ਨੂੰ ਲੈ ਕੇ ਆਇਆ ਸੀ।
ਜੀ। ਜੀ। ਓਕੇ।
ਜੋ ਵੀ ਪਹਿਚਾਣ ਬਣੀ ਆ, ਦੇਵਗਨ ਫੈਮਿਲੀ ਕਰਕੇ ਹੀ ਬਣੀ ਆ।
ਹੂੰ। ਜੀ।
ਪਹਿਲਾਂ ਤਾਂ ਕੋਈ ਆਇਡੈਂਟੀਟੀ ਸੀਗੀ ਨਹੀਂ। ਜੇ ਅੱਜ ਤੁਹਾਡੇ ਨਾਲ ਮੈਂ Interview ਵੀ ਕਰ ਰਿਹਾ ਤਾਂ ਦਵਿੰਦਰ ਜਾਂ ਦੇਵਗਨ ਫੈਮਿਲੀ ਦੀ ਦੇਣ ਆ।
ਹੂੰ। ਜੀ ਬਿਲਕੁਲ।
ਜੇ ਇੱਥੇ ਬੈਠਾ ਵੀ ਆ ਤਾਂ ਉਹਨਾਂ ਦੇ ਕਰਕੇ ਹੀ ਬੈਠਾ। ਇੱਕ ਟਾਈਮ ਇਹੋ ਜਿਹਾ ਵੀ ਆਇਆ ਸੀ
ਹੂੰ।
ਕਿ ਮੀਨਸ ਹਸਪੀਟਲ ਵਾਲੇ ਵੀ ਜਵਾਬ ਦੇ ਗਏ ਸੀ, ਇਹ ਬਚਦਾ ਨਹੀਂ। ਕਹਿੰਦੇ ਕਿ ਸਿਵਿਆਂ ਚੋਂ ਬੰਦਾ ਉਠਾ ਕੇ ਲਿਆਂਦਾ, ਐਵੇਂ ਮੈਨੂੰ ਕੱਢ ਕੇ ਲੈ ਕੇ ਆਇਆ ਉਹ।
ਜੀ ਜੀ।
ਯਾਨੀ ਸਾਡੂ ਵਾਲੀ ਗੱਲ ਹੈ ਹੀ ਨਹੀਂ ਸਾਡੇ 'ਚ।
ਜੀ।
ਵੀ ਇੱਕ ਬੰਦਾ ਕਹਿੰਦਾ ਨਾ ਸਾਡੂ ਆਕੜਾ ਜੀ, ਨਾ, ਭਰਾਵਾਂ ਤੋਂ ਵੱਧ ਕੇ ਪਿਆਰ ਆ।
ਜੀ ਜੀ ਜੀ।
ਕਦੇ ਨਹੀਂ ਇਹੋ ਜਿਹੀ ਕੋਈ ਗੱਲ ਹੋਈ, ਕੋਈ ਖਾਣ ਪੀਣ ਚਲੇ ਗਏ, ਇਹ ਨਹੀਂ ਕਿ ਇਹ ਦਊਗਾ ਜਾਂ ਇਹ ਦਊਗਾ, ਨਹੀਂ।
ਹੂੰ। ਹੂੰ।
ਹਰ ਇੱਕ ਨੇ ਇੱਕ ਤੋਂ ਅੱਗੇ ਜਾਣਾ।
ਸੱਜਣਾ ਕੋਲੇ ਬੈਠਾ ਬੰਦਾ ਆਖਰ ਕਦੋਂ ਅੱਕਦਾ ਏ, ਜੱਗ ਤੇ ਜਿੰਨਾ ਰੌਲਾ ਏ ਰੌਲਾ ਸਾਰਾ ਨੱਕ ਦਾ ਏ। ਅਚਨਚੇਤ ਨਾ ਆਇਆ ਕਰ, ਅਚਨਚੇਤ ਨਾ ਆਇਆ ਕਰ, ਬੰਦਾ ਮਰ ਵੀ ਸਕਦਾ ਏ, ਬੰਦਾ ਮਰ ਵੀ ਸਕਦਾ ਏ। ਸਤਿ ਸ਼੍ਰੀ ਅਕਾਲ ਪਿਆਰੇ ਦੋਸਤੋ, ਮੈਂ ਅਮਨ ਛਾਜਲਾ ਤੇ ਤੁਸੀਂ ਦੇਖ ਰਹੇ ਹੋ Rang Punjab De. ਸੋ ਅੱਜ ਆਪਾਂ ਮੁਲਾਕਾਤ ਕਰਨ ਆਏ ਹਾਂ ਜੀ mr and mrs Matharu ਜਾਂ Rozy Matharu. ਇਹਨਾਂ ਦੇ ਦੋ ਪੇਜਸ ਚੱਲਦੇ ਨੇ YouTube ਦੇ ਉੱਪਰ ਤੇ ਸ਼ਾਰਟ ਮੂਵੀਜ਼ ਦੇ ਵਿੱਚ ਕੰਮ ਕਰਦੇ ਨੇ ਦੇਵਗਨ ਫੈਮਿਲੀ ਹੁਣਾਂ ਦੇ ਨਾਲ। ਉਹਨਾਂ ਦੇ ਹੀ ਰਿਲੇਟਿਵਸ ਨੇ, ਉਹਨਾਂ ਦੀ ਹੀ ਸਿਸਟਰ ਹੈ ਤੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਇਹਨਾਂ ਨੇ ਸ਼ੁਰੂਆਤ ਹੈ ਜਿਹੜੀ ਉਹ ਕਿਸ ਤਰੀਕੇ ਨਾਲ ਕੀਤੀ ਜਾਂ ਫਿਰ ਦੇਵ ਭਾਜੀ ਹੁਣੇ ਹੀ ਇਹਨਾਂ ਨੂੰ ਲੈ ਕੇ ਆਏ ਨੇ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਬਹੁਤ ਵਧੀਆ ਜੀ।
ਜੀ, ਥੱਕ ਗਏ ਤੁਸੀਂ?
ਥੋੜਾ ਜਿਹਾ।
ਅੱਛਾ ਠੀਕ ਹੈ ਜੀ, ਚਲੋ ਕੋਈ ਗੱਲ ਨਹੀਂ, ਹੁਣ ਆਪਾਂ ਥੋੜੀ ਦੇਰ ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ ਤਾਂ ਫਿਰ ਹੋ ਸਕਦਾ ਹੈ ਨਾ ਰਿਲੈਕਸੇਸ਼ਨ ਹੋ ਜੇ।
ਹਾਂਜੀ ਹਾਂਜੀ ਹਾਂਜੀ।
ਜੀ, ਤੇ ਹੋਰ ਸੁਣਾਓ ਸਰ ਕਿ ਤੁਸੀਂ ਇਸ ਲਾਈਨ ਦੇ ਵਿੱਚ ਪਹਿਲਾਂ ਆਏ ਹੋ, ਤੁਸੀਂ ਪਹਿਲਾਂ ਤੋਂ ਸ਼ੁਰੂ ਕੀਤਾ ਸੀ ਜਾਂ ਮੈਮ ਤੁਹਾਨੂੰ ਲੈ ਕੇ ਆਏ ਨੇ?
ਨਹੀਂ, ਇਸ ਲਾਈਨ 'ਚ ਪਹਿਲਾਂ ਤੋਂ ਤਾਂ ਨਹੀਂ ਸੀ ਸੀਗੇ।
ਹੂੰ।
ਇਸ ਲਾਈਨ 'ਚ ਤਾਂ ਦਵਿੰਦਰ ਦੇਵਗਨ ਉਹ ਰੋਜੀ ਨੂੰ ਲੈ ਕੇ ਆਇਆ ਸੀ ਤੇ ਵੈਬ ਸੀਰੀਜ਼ ਸ਼ੁਰੂ ਕਰਨੀ ਸੀ ਉਹਨਾਂ ਨੇ, ਤੇ ਉਹ ਕਹਿੰਦੇ ਦੀਦੀ ਮੇਰੇ ਨਾਲ ਕੰਮ ਕਰ।
ਜੀ। ਜੀ। ਓਕੇ। ਹੂੰ। ਓਕੇ।
ਤੇ ਉਹ ਤੋਂ ਬਾਅਦ ਇਹ ਉੱਥੇ ਕੰਮ ਕਰਨ ਲੱਗ ਗਏ, ਸੰਡੇ ਦੀ ਸੰਡੇ ਜਾਣਾ।
ਹੂੰ। ਜੀ।
ਤੇ ਫਿਰ ਉਦੋਂ ਰੋਲ 'ਚ ਥੋੜੀ ਜਿਹੀ ਲੋੜ ਸੀ ਉਹਨਾਂ ਨੂੰ, ਕਹਿੰਦੇ ਤੇ ਹਸਬੰਡ ਵੀ ਦਿਖਾਉਣੇ ਆ।
ਹੂੰ। ਅੱਛਾ।
ਮੈਂ ਹਜੇ ਆ ਕੇ ਨਹੀਂ ਰਾਜੀ ਸੀਗਾ, ਤੇ ਉਹ ਕਹਿੰਦੇ ਨਹੀਂ ਕਰਨਾ ਕਰੋ ਵੀਰੇ, ਤੇ ਫਿਰ ਉਧਰ ਆ ਗਏ ਉਹਨਾਂ ਨਾਲ।
ਹੂੰ। ਹੂੰ।
ਅੱਛਾ, ਤੁਹਾਨੂੰ ਕਿਉਂ ਲੱਗਦਾ ਸੀਗਾ ਕਿ ਮੈਂ ਇੱਧਰ ਨਹੀਂ ਆਉਣਾ?
ਹਾਂਜੀ। ਨਹੀਂ, ਕੰਮ ਸਹੀ ਸੀਗਾ ਜੀ ਮੇਰਾ। ਐਕਚੁਅਲ ਲੱਕੜ ਦਾ ਕੰਮ ਹੈਗਾ ਜੀ ਮੇਰਾ, ਸਕਰੀਨ ਪ੍ਰਿੰਟਿੰਗ ਫਰੇਮ ਬਣਦੇ ਨੇ, ਤੇ ਮੈਂ ਉਧਰ ਬਿਜ਼ੀ ਸੀਗਾ।
ਹੂੰ। ਜੀ। ਜੀ। ਹੂੰ।
ਮੈਨੂੰ ਕਹਿਣਾ ਚੱਲ ਸੈਚਰਡੇ ਸੰਡੇ ਫ੍ਰੀ ਆ ਤੂੰ, ਕੀ ਕਰੋ।
ਹੂੰ। ਜੀ।
ਇਹਨੇ ਆਪਣੀ ਸਿਸਟਰਸ ਨਾਲ ਦੂਜਿਆਂ ਨਾਲ ਇੱਕ ਦੋ ਵੀਡੀਓ ਕਰਵਾ ਦੇਣੀ ਆ, ਜਿਵੇਂ ਧੂਰੀ ਆ ਗਏ ਕਿ ਚੱਲ ਕਰਾ ਦੇਣੀ ਆ।
ਜੀ। ਹੂੰ।
ਉਹ ਕਹਿੰਦੇ ਦੀਦੀ ਜਦ ਉਧਰ ਕਰ ਸਕਦੀ ਆ ਫਿਰ ਸਾਡੇ ਨਾਲ ਵੀ ਆ।
ਓਕੇ। ਤੇ ਤੁਹਾਨੂੰ ਕੀ ਲੱਗਿਆ ਵੀ ਫਿਰ ਵੀ ਮੈਂ ਤਾਂ ਫਸ ਗਈ ਹੈ, ਵੀ ਹੁਣ ਉਹਨਾਂ ਵੱਲੇ ਵੀ ਜਾਣਾ ਪੈਣਾ ਤੇ ਇੱਧਰ ਵੀ ਆਉਣਾ ਪੈਣਾ, ਐਦਾਂ ਤਾਂ ਨਹੀਂ ਲੱਗਿਆ ਤੁਹਾਨੂੰ?
ਹਾਂ,
ਨਹੀਂ ਨਹੀਂ, ਏਦਾਂ ਤਾਂ ਨਹੀਂ।
ਅੱਛਾ, ਤੇ ਈਜ਼ੀਲੀ ਮਤਲਬ ਜਦੋਂ ਉਹ ਬੁਲਾਉਂਦੇ ਆ ਫਿਰ ਤੁਸੀਂ ਉੱਧਰ ਚਲੇ ਜਾਂਦੇ ਹੋ, ਤੇ ਜਦੋਂ ਇਹਨਾਂ ਨੂੰ ਜ਼ਰੂਰਤ ਹੁੰਦੀ ਹੈ then ਇੱਧਰ ਆ ਜਾਂਦੇ ਹੋ।
ਹਾਂਜੀ। ਹਾਂਜੀ।
ਜੀ।
ਹੁਣ ਤਾਂ ਮੇਨਲੀ ਇੱਧਰ ਹੀ ਆ ਦੇਵਗਨ ਫੈਮਿਲੀ ਨਾਲ ਹੀ, ਦਵਿੰਦਰ ਵਾਲੇ ਪੇਜ ਤੇ ਹੀ, ਜਾਂ ਅਮਰ ਦੇਵਗਨ, ਦਵਿੰਦਰ
ਜੀ। ਹੂੰ।
ਜਦੋਂ ਸਿੰਗਲ ਵੀਡੀਓਜ਼ ਹੁੰਦੀਆਂ ਸੀ ਉਦੋਂ ਪੋਸੀਬਿਲਿਟੀ ਹੁੰਦੀ ਸੀਗੀ ਵੀ ਹਾਂ ਉੱਧਰ ਵੀ ਹੋ ਜਾਂਦਾ ਸੀ ਇੱਧਰ ਵੀ।
ਦੇਵ ਤੇ।
ਹੁਣ ਸੀਰੀਜ਼ ਚੱਲਦੀ ਹੈਗੀ ਤਾਂ ਉਹਦੇ ਕਰਕੇ ਫਿਰ ਇੱਕ ਸਾਈਡ ਹੀ ਹੁੰਦੇ ਆ।
ਜੀ। ਹੂੰ। ਜੀ, ਠੀਕ ਹੈ।
ਹਾਂਜੀ।
ਕਿਵੇਂ ਲੱਗਦਾ ਤੁਹਾਨੂੰ ਆਪਣੇ ਭੈਣਾਂ ਭਰਾਵਾਂ ਦੇ ਨਾਲ ਹੀ ਇੱਦਾਂ ਹੈ ਨਾ ਐਡਜਸਟਮੈਂਟ ਕਰਕੇ ਕੰਮ ਕਰਕੇ ਕਿਵੇਂ ਦਾ ਫੀਲ ਹੁੰਦਾ ਆ?
ਬਹੁਤ ਵਧੀਆ ਲੱਗਦਾ ਜੀ।
ਜੀ, ਇੱਦਾਂ ਲੱਗਦਾ ਹੁੰਦਾ ਹੈ ਨਾ ਕਿ ਫੈਮਿਲੀ ਵਰਗਾ ਐਟਮੋਸਫੀਅਰ ਹੈ ਸ਼ੂਟਿੰਗ ਸੈੱਟ ਦੇ ਉੱਪਰ ਵੀ।
ਹਾਂਜੀ। ਹਾਂਜੀ।
ਹਾਂਜੀ ਹਾਂ।
ਜੀ। ਤੇ ਹੋਰ ਤੁਹਾਡੇ ਇਨ-ਲਾਜ਼ ਵੱਲੋਂ ਤਾਂ ਨਹੀਂ ਕਦੇ ਕਿਸੇ ਨੇ ਰੋਕਿਆ ਜਾਂ ਡੀਮੋਟੀਵੇਟ ਕੀਤਾ ਹੋਵੇ ਕਿ ਨਹੀਂ ਕਰਨਾ ਨਹੀਂ?
ਨਹੀਂ ਨਹੀਂ ਨਹੀਂ, ਕਿਸੇ ਨੇ ਵੀ ਨਹੀਂ, ਕਿਉਂਕਿ ਕੰਮ ਵੀ ਦੇਖੀਦਾ ਸੀ, ਇੱਧਰ ਵੀ ਕਰਨਾ, ਹੁਣ ਵੀ ਇੱਧਰ ਸ਼ੂਟ ਹੁੰਦਾ ਫੇਰ ਕੰਮ ਦੇਖੀਦਾ, ਕਿ ਸਾਰੀ ਐਡਜਸਟਮੈਂਟ ਕਰਨੀ ਪੈਂਦੀ ਹੈ, ਹਨਾ।
ਜੀ। ਹੂੰ। ਜੀ। ਹੂੰ।
ਇਹ ਡੀਮੋਟੀਵੇਟ ਕਿਸੇ ਨੇ ਨਹੀਂ ਕੀਤਾ।
ਜੀ, ਮੋਟੀਵੇਟ ਕੀਤਾ ਹੋਣਾ ਕਿ ਹਾਂਜੀ ਚਲੋ ਕੋਈ ਗੱਲ ਨਹੀਂ ਵੀ ਕਰੋ।
ਹਾਂ, ਮੋਟੀਵੇਟ ਤਾਂ ਹਰ ਕੋਈ ਐਪਰੀਸ਼ੀਏਟ ਕਰਦਾ ਕਿ ਬਹੁਤ ਵਧੀਆ ਕੰਮ ਕਰ ਰਹੇ ਹੋ।
ਜੀ।
ਹੂੰ।
ਕੀ ਲੱਗਦਾ ਤੁਹਾਨੂੰ ਕਿ ਜਦੋਂ ਪਹਿਲਾਂ ਲੱਕੜ ਦਾ ਕੰਮ ਕਰਦੇ ਸੀਗੇ ਉਦੋਂ ਜ਼ਿਆਦਾ ਆਇਡੈਂਟੀਟੀ ਮਿਲੀ ਹੋਈ ਸੀਗੀ ਜਾਂ ਹੁਣ ਜ਼ਿਆਦਾ ਜਿਹੜੀ ਫੇਸ ਵੈਲਿਊ ਹੈ ਬਣੀ ਹੈ?
ਨਹੀਂ, ਲੱਕੜ ਦਾ ਕੰਮ ਤਾਂ ਮੈਂ ਹੁਣ ਵੀ ਕਰ ਰਿਹਾ ਜੀ।
ਜੀ, ਅੱਛਾ, ਕੰਟੀਨਿਊ ਹੈ ਉਹ ਵੀ ਪੈਰਲਲ ਚੱਲ ਰਿਹਾ ਹੈ।
ਹਾਂ, ਕੰਟੀਨਿਊ, ਕੰਮ ਨਹੀਂ ਮੈਂ ਛੱਡਿਆ।
ਜੀ।
ਤੇ ਦੇਖੋ ਫੇਸ ਵੈਲਿਊ ਤਾਂ ਨਹੀਂ, ਚਲੋ ਜੋ ਵੀ ਪਹਿਚਾਣ ਬਣੀ ਆ ਦੇਵਗਨ ਫੈਮਿਲੀ ਕਰਕੇ ਹੀ ਬਣੀ ਆ।
ਹੂੰ। ਜੀ।
ਪਹਿਲਾਂ ਤਾਂ ਕੋਈ ਆਇਡੈਂਟੀਟੀ ਸੀਗੀ ਨਹੀਂ, ਕੰਮ ਕਰਕੇ ਹੀ ਜਾਣਦੇ ਸੀ, ਹਨਾ, ਕਿ ਬਿਜ਼ਨਸ ਲਾਈਨ 'ਚ ਉਹ ਜਾਣਦੇ ਸੀਗੇ।
<laughs> ਜੀ। ਜੀ, ਬਿਲਕੁਲ।
ਪਰ ਜੇ ਫੇਮ ਮਿਲਿਆ ਜਾਂ ਕੁਝ ਵੀ ਹੈ, ਜਾਂ ਅੱਜ ਲੋਕੀ ਜਾਣਨ ਲੱਗੇ ਨੇ, ਤਾਂ ਦੇਵਗਨ ਫੈਮਿਲੀ ਕਰਕੇ ਹੀ ਜਾਣਨ ਲੱਗੇ ਨੇ।
ਹੂੰ। ਹੂੰ। ਜੀ। ਜੀ, ਬਹੁਤ ਵਧੀਆ।
ਹੂੰ
ਤੇ ਮੈਮ ਜਦੋਂ ਤੁਸੀਂ ਪਹਿਲੀ ਵਾਰੀ ਆਏ ਹਨਾ, ਤੇ ਉਹ ਤੁਹਾਡੇ ਤੋਂ ਪਹਿਲਾਂ ਕੰਮ ਕਰਦੇ ਸੀਗੇ ਆਲਰੇਡੀ?
ਹਾਂਜੀ।
ਹੂੰ।
ਮੇਰੀ ਤਿੰਨੋਂ ਸਿਸਟਰ ਪਹਿਲਾਂ ਕਰਦੀਆਂ ਸੀ, ਮੈਂ ਹੀ ਸਭ ਤੋਂ ਲਾਸਟ 'ਚ ਆਈ ਹਾਂ।
ਅੱਛਾ, ਤੁਸੀਂ ਬਾਅਦ ਦੇ ਵਿੱਚ, ਅੱਛਾ ਠੀਕ
ਹੂੰ
ਹਾਂਜੀ।
ਹੈ। ਤੇ ਪਹਿਲਾਂ ਜਦੋਂ ਉਹ ਕੰਮ ਕਰਦੇ ਸੀਗੇ ਤੇ ਤੁਹਾਨੂੰ ਨਹੀਂ ਲੱਗਿਆ ਕਿ ਮੈਂ ਵੀ ਇਹਨਾਂ ਦੇ ਵਾਂਗੂ ਕੰਮ ਸ਼ੁਰੂ ਕਰਾਂ?
ਮੈਨੂੰ ਇੰਨਾ ਹੈ ਹੀ ਨਹੀਂ ਸੀਗਾ।
ਅੱਛਾ,
ਹਾਂ।
ਹਾਂਜੀ।
ਇੰਟਰਸਟ ਨਹੀਂ ਹੈਗਾ ਸੀ।
ਹਾਂ, ਮੈਨੂੰ ਇੰਨਾ ਮੈਂ ਆਪਣੇ ਆਪ ਦੇ ਵਿੱਚ ਵੀ, ਆਪਣੀ ਲਾਈਫ ਦੇ ਵਿੱਚ ਬਿਜ਼ੀ ਸੀ, ਬੱਚੇ ਛੋਟੇ ਸੀਗੇ ਮੇਰੇ, ਥੋੜ੍ਹਾ ਜਿਹਾ ਬੱਚਿਆਂ ਦੇ ਵਿੱਚ, ਘਰ ਪਰਿਵਾਰ ਦੇ ਵਿੱਚ।
ਜੀ।
ਹਾਂ, ਮੈਂ ਵੀਡੀਓ ਜ਼ਰੂਰ ਵੀ ਮਿੰਦੋ ਦੇ ਨਾਲ ਲਿਖਦੀ ਹੁੰਦੀ ਸੀ। ਉਹਨੇ ਕਹਿਣਾ ਵੀ ਆਪਾਂ ਆਹ ਸਟੋਰੀ ਲਿਖਣੀ ਆ ਤੇ ਵੀ ਆਪਾਂ ਇੱਧਰ ਨੂੰ ਲੈ ਕੇ ਜਾਣੀ, ਉਹਨੇ ਦੱਸਣਾ ਤਾਂ ਚਲੋ ਲਿਖ ਲੈਂਦੇ ਸੀਗੇ।
ਓਕੇ। ਹੂੰ। ਓਕੇ।
ਹਾਂਜੀ, ਜਾਣੀ ਬਣਾਉਣੀਆਂ ਬਾਅਦ ਚ ਸ਼ੁਰੂ ਕੀਤੀਆਂ ਨੇ, ਐਕਟ ਕਰਨਾ ਬਾਅਦ ਚ ਸ਼ੁਰੂ ਕੀਤਾ।
ਜੀ, ਜੀ, ਜੀ।
ਹਾਂਜੀ।
ਤੇ ਇਹ ਕਿੱਦਾਂ ਲੱਗਦੀ ਹੈ ਐਕਟਿੰਗ ਕਰਕੇ, ਸੈਟਿਸਫੈਕਸ਼ਨ ਮਿਲਦੀ ਹੈ, ਅੰਦਰੋਂ ਸੰਤੁਸ਼ਟੀ ਮਿਲਦੀ ਹੈ ਕਿ ਹਾਂ ਮੈਂ ਠੀਕ ਹੈ, ਹਾਂ ਮੈਂ ਕਰ ਲਿਆ, ਮੈਂ ਵੀ ਸ਼ੁਰੂ ਕਰ ਲਿਆ, ਉਹਨਾਂ ਦੇ ਨਾਲ ਮੈਂ ਵੀ ਆ ਗਈ?
ਦੇਖੋ, ਇਹ ਤਾਂ ਇਹ ਆ, ਸੈਟੀਸਫੈਕਸ਼ਨ ਤਾਂ ਨਹੀਂ ਆਪਾਂ ਕਹਿ ਸਕਦੇ, ਪਰ ਕੰਮ ਕਰਕੇ ਰੋਜ਼ ਇੱਕ ਨਵਾਂ ਤਜਰਬਾ ਵੀ ਜ਼ਰੂਰ ਮਿਲਦਾ ਹੈ ਨਾ, ਕਿ ਗਲਤੀਆਂ ਬਹੁਤ ਹੁੰਦੀਆਂ ਨੇ।
ਹੂੰ। ਕਿਆ ਬਾਤ ਹੈ। ਹੂੰ।
ਇਹ ਨਹੀਂ ਕਿ ਪਰਫੈਕਟ ਤਾਂ ਕਦੇ ਹੋ ਹੀ ਨਹੀਂ ਸਕਿਆ ਕਿ ਹਾਂ ਪਰਫੈਕਟ ਹੈਗੇ ਆ ਜਾਂ ਬਣ ਜਾਂਗੇ, ਨਹੀਂ, ਸਿੱਖਣ ਨੂੰ ਬਹੁਤ ਮਿਲਦਾ।
ਜੀ। ਹੂੰ, ਬਹੁਤ ਖੂਬ।
ਦਵਿੰਦਰ ਚਲੋ ਮੇਰਾ ਭਰਾ ਵੀ ਆ, ਮੇਰਾ ਸਾਢੂ ਵੀ ਆ, ਜੇ ਅੱਜ ਦੀ ਡੇਟ 'ਚ ਕਹਾਂ ਮੇਰਾ ਗੁਰੂ ਵੀ ਉਹੀ ਆ।
ਹੂੰ। ਜੀ। ਓਕੇ।
ਹਾਂ, ਸਾਰਾ ਕੰਮ ਸਿਖਾਉਣ ਵਾਲੇ ਉਹੀ ਆ।
ਜੀ। ਹੂੰ। ਕੀ ਲੱਗਦਾ ਕਿ ਬੰਦੇ ਦੇ ਅੰਦਰ ਕੋਈ ਮੈਗਨੈਟਿਕ ਪਾਵਰ ਹੈ ਜਿਹੜੀ ਖਿੱਚ ਕੇ ਲੈ ਆਉਂਦੀ ਹੈ ਸਾਰਿਆਂ ਨੂੰ?
ਉਹਦੇ 'ਚ ਹੈ ਜੀ, ਦਵਿੰਦਰ 'ਚ ਹੈ।
<laughs> ਐਨ ਠੀਕ ਹੈ।
ਸ਼ਾਰਪ ਮਾਈਂਡਡ ਆ, ਜੋ ਅੱਜ ਆਪਾਂ ਸੋਚਦੇ ਆ ਕਿ ਆਪਾਂ ਕਰਾਂਗੇ, ਉਹ ਕਰ ਚੁੱਕਿਆ ਹੁੰਦਾ ਉਹ ਚੀਜ਼ਾਂ।
ਹੂੰ। ਜੀ। ਕਈ ਵਾਰੀ ਤੁਹਾਨੂੰ ਲੱਗਦਾ ਕਿ ਜਦੋਂ ਕਦੇ ਨਾਰਮਲੀ ਗੱਲ ਕਰ ਰਹੇ ਹੋਣ ਤਾਂ ਵੀ ਐਕਟਿੰਗ ਹੀ ਕਰ ਰਹੇ ਨੇ?
ਨਹੀਂ,
ਨਹੀਂ, ਏਦਾਂ ਨਹੀਂ।
ਹੂੰ।
ਆ ਹੁਣ ਵੀ ਪ੍ਰੋਗਰਾਮ ਤੇ ਸੀਗੇ, ਫੈਮਿਲੀ ਆ ਤਾਂ ਫੈਮਿਲੀ ਆ, ਫਿਰ ਉਹ ਚੀਜ਼ ਨਹੀਂ ਹੈ।
ਜੀ। ਹੂੰ।
ਉਹ ਐਕਟਿੰਗ ਨੂੰ, ਫੈਮਿਲੀ ਨੂੰ, ਦੋਨਾਂ ਚੀਜ਼ਾਂ ਨੂੰ ਅਲੱਗ-ਅਲੱਗ।
ਜੀ। ਸੈਪਰੇਟ ਕਰਕੇ ਦੇਖਦੇ ਹੋ।
ਹਾਂ,
ਜਦੋਂ ਸੈੱਟ ਤੇ ਹੋ ਗਏ ਫਿਰ ਉਹ
ਹੂੰ। ਫਿਰ ਤਾਂ
ਫਿਰ ਉਹ ਡਾਇਰੈਕਟਰ ਸਾਹਿਬ ਨੇ,
ਫਿਰ ਡਾਇਰੈਕਟਰ ਸਾਹਿਬ ਨੇ, ਫਿਰ ਸਾਰੇ
<laughs>
ਫਿਰ ਉਹ ਡਾਇਰੈਕਟਰ।
ਕਹਿੰਦੇ ਡਾਇਰੈਕਟਰ ਸਾਹਿਬ ਆ।
ਅੱਛਾ, ਫਿਰ ਤੁਸੀਂ ਡਰਦੇ ਹੋ ਡਾਇਰੈਕਟਰ ਸਾਹਿਬ ਤੋਂ?
ਨਹੀਂ, ਡਰਾਉਂਦਾ ਨਹੀਂ ਹੈ ਜੀ, ਪਰ ਦੱਸਣਾ ਕੰਮ ਕਰਨ ਦਾ ਤਰੀਕਾ ਹੈ ਨਾ ਕਿ ਵੀਰੇ ਐ ਨਹੀਂ ਐ ਕਰਨਾ।
ਓਕੇ। ਹੂੰ। ਹੂੰ।
ਇਹ ਨਹੀਂ ਕਦੇ ਰੂਡ ਨਹੀਂ ਬੋਲਦਾ ਜਾਂ ਕਦੇ ਗੁੱਸੇ ਨਾਲ ਨਹੀਂ ਬੋਲਣਾ, ਪਰ ਦੱਸਣਾ ਕਿ ਪ੍ਰੋਫੈਸ਼ਨ ਆ ਨਾ, ਪਤਾ ਸਾਨੂੰ ਵੀ ਪਤਾ ਉਹ ਕੀ ਕਰਦਾ ਉਹ ਕੰਮ, ਕਿ ਉਹਨੂੰ ਪਤਾ ਕਿ ਇੱਥੇ ਗਲਤੀ ਆ।
ਜੀ। ਹੂੰ। ਜੀ। ਹੂੰ। ਹੂੰ।
ਕਾਈਂਡ ਆਫ ਮੇਰਾ ਸ਼ਾਟ ਇੱਧਰ ਨੂੰ ਆ, ਉਹਨੇ ਇੱਥੇ ਬੈਠੇ ਤੁਹਾਡਾ ਗਲਤ ਆ ਸ਼ਾਟ, ਇੱਧਰੋਂ ਵੀ ਦੱਸ ਦੂਗਾ ਬੈਠਾ।
ਹੂੰ। ਓਕੇ। ਕਦੇ ਜਿਵੇਂ ਤੁਸੀਂ ਕਿਹਾ ਕਿ ਮੇਰਾ ਬ੍ਰਦਰ ਵੀ ਹੈ, ਮੇਰਾ ਸਾਡੂ ਵੀ ਹੈ, ਕਦੇ ਸਾਡੂ ਵਾਲੀ ਝੜਪ ਤਾਂ ਨਹੀਂ ਹੋਈ?
ਹਾਂ, ਨਹੀਂ ਕਦੇ ਵੀ ਨਹੀਂ।
ਨਹੀਂ।
ਕਿ ਨਹੀਂ ਮੈਂ ਤੇਥੋਂ ਵੱਡਾ ਹੈ ਨਾ, ਕਿ ਜੋ ਮੈਂ ਬੋਲ ਰਿਹਾ ਉਹ ਠੀਕ ਹੈ।
ਨਹੀਂ ਦੇਖੋ, ਮੇਰੇ ਤੋਂ ਚਾਹੇ ਛੋਟਾ, ਪਰ ਰੋਜੀ ਨੂੰ, ਮੇਰੀ ਵਾਈਫ ਨੂੰ ਸਿਸਟਰ ਕਹਿੰਦਾ, ਭੈਣ ਮੰਨਦਾ।
ਹੂੰ। ਹੂੰ। ਜੀ, ਇਹ ਉਹਨਾਂ ਦੀ ਕੁਆਲਿਟੀ ਹੈ, ਹਨਾ?
ਹਾਂ ਹਾਂ, ਜੇ ਅੱਜ ਤੁਹਾਡੇ ਨਾਲ ਮੈਂ Interview ਵੀ ਕਰ ਰਿਹਾ ਤਾਂ ਦਵਿੰਦਰ ਜਾਂ ਦੇਵਗਨ ਫੈਮਿਲੀ ਦੀ ਦੇਣ ਆ।
ਹੂੰ। ਹੂੰ। ਜੀ, ਬਿਲਕੁਲ।
ਜੇ ਇੱਥੇ ਬੈਠਾ ਵੀ ਆ ਤਾਂ ਉਹਨਾਂ ਦੇ ਕਰਕੇ ਹੀ ਬੈਠਾ।
ਹੂੰ। ਜੀ।
ਨਹੀਂ, ਇੱਕ ਟਾਈਮ ਇਹੋ ਜਿਹਾ ਵੀ ਆਇਆ ਸੀ
ਹੂੰ।
ਕਿ ਮੀਨਸ ਹਸਪੀਟਲ ਵਾਲੇ ਵੀ ਜਵਾਬ ਦੇ ਗਏ ਸੀ, ਇਹ ਬਚਦਾ ਨਹੀਂ।
ਓਕੇ। ਹੂੰ।
ਉਸ ਟਾਈਮ ਦੇਵਗਨ ਫੈਮਿਲੀ, ਅਮਰ, ਦਵਿੰਦਰ, ਜਿੰਨੇ ਵੀ ਫੈਮਿਲੀ ਚ ਨੇ, ਦਵਿੰਦਰ ਦੀ ਵਾਈਫ ਮੀਨਸ ਮੇਰੀ ਸਾਲੀ ਜਾਂ ਉਹਦੇ ਮਦਰ, ਪੂਰਾ ਡਟ ਕੇ ਸਾਥ ਦਿੱਤਾ।
ਹੂੰ। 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 ਜੀ। ਕਿਆ ਬਾਤ ਹੈ।
ਜੇ ਉਹਨਾਂ ਨੇ ਕਿਹਾ ਨਾ ਕਿ ਮੈਂ ਬ੍ਰਦਰ ਹਾਂ, ਤਾਂ ਬ੍ਰਦਰ ਹੋਣ ਦਾ ਪੂਰਾ ਫਰਜ਼ ਨਿਭਾਇਆ।
ਹੂੰ। ਹੂੰ। ਜੀ, ਬਿਲਕੁਲ। ਤੇ
ਇੱਕ ਆਪਾਂ ਉਹ ਕਹਿੰਦੇ ਆ ਨਾ, ਚਲੋ ਮੇਰੀ ਸੋਚਣੀ ਹੈ, ਕਹਿੰਦੇ ਕਿ ਆਪਾਂ ਸਿਵਿਆਂ ਚੋਂ ਬੰਦਾ ਉਠਾ ਕੇ ਲਿਆਂਦਾ, ਐਵੇਂ ਮੈਨੂੰ ਕੱਢ ਕੇ ਲੈ ਕੇ ਆਇਆ ਉਹ।
ਜੀ, ਜੀ, ਜੀ। ਓਕੇ। ਕੀ ਇਨਸੀਡੈਂਟ ਸੀਗਾ ਜਿਹੜਾ ਉਹ ਹੋਇਆ ਸੀਗਾ?
ਬੋਡੀ 'ਚ ਇਨਫੈਕਸ਼ਨ ਫੈਲ ਗਈ ਸੀ ਜੀ।
ਓਕੇ।
ਮੀਨਸ 22 ਦਿਨ, ਮੈਨੂੰ ਤਾਂ ਯਾਦ ਵੀ ਨਹੀਂ, 22 ਜਾਂ 23 ਦਿਨ ਵੈਂਟੀਲੇਟਰ ਤੇ ਸੀ।
ਹਾਂ, ਟੋਟਲੀ 22 ਦਿਨ ਵੈਂਟੀਲੇਟਰ ਤੇ ਰਹੇ ਸੀਗੇ।
ਓਕੇ, ਅੱਛਾ। ਹੂੰ।
ਔਰ ਉਹਦੇ ਦੌਰਾਨ ਡਾਕਟਰ ਨੇ ਇਹ ਕਹਿਤਾ ਸੀ ਨਹੀਂ ਇਹ ਬਚਦਾ ਨਹੀਂ, ਕਿ ਲੇਡੀਜ਼ ਨੂੰ ਘਰ ਭੇਜ ਦਿਓ।
ਹੂੰ। ਹੂੰ। ਹੂੰ, ਕਿਉਂਕਿ ਵੈਂਟੀਲੇਸ਼ਨ ਹੁੰਦੀ ਹੈ ਜਿਹੜੀ, ਉਹ ਤਾਂ ਆਪਾਂ ਨੂੰ ਪਤਾ ਹੀ ਹੁੰਦਾ ਨਾ ਕਿ ਜਦੋਂ ਲਾਸਟ ਮੋਮੈਂਟ ਹੁੰਦਾ ਕਿ ਉਦੋਂ ਹੀ ਬੰਦੇ ਨੂੰ।
ਹੂੰ ਮੀਨਸ 22 ਦਿਨ ਤਾਂ ਮੈਨੂੰ ਪਤਾ ਹੀ ਨਹੀਂ ਮੈਂ ਕਿ ਹੈ ਜਾਂ ਕਿੱਥੇ ਹੈ ਨਹੀਂ।
ਜੀ। ਹੂੰ।
ਖੰਨੇ ਐਡਮਿਟ ਹੋਇਆ ਸੀ, ਚਲੋ ਡਾਕਟਰ ਦੇ ਰਿਹਾ, ਉਹਨੇ 3-4 ਦਿਨ ਰੱਖਿਆ
ਹੂੰ।
ਹਾਂ, 4 ਦਿਨ।
ਜੀ। <laughs> ਚਲੋ ਕੋਈ ਗੱਲ ਨੀ।
ਤੇ ਉਹ ਕਹਿੰਦਾ ਲੁਧਿਆਣੇ ਲੈ ਜਾਓ।
ਹਾਂ।
ਚਲੋ ਇਹ ਲੁਧਿਆਣੇ ਲੈ ਕੇ ਆਏ।
ਹੂੰ।
ਇਹਨੇ ਮੈਨੂੰ ਇੱਕ ਹੀ ਪੁੱਛਿਆ ਕਿ ਕਿੱਥੇ ਜਾਣਾ, ਮੈਂ ਦਵਿੰਦਰ ਨਾਲ ਗੱਲ ਕਰ ਲਾ।
ਓਕੇ। ਕੋਈ ਗੱਲ ਨਹੀਂ, ਇਮੋਸ਼ਨਲ ਪਲ ਬੰਦੇ ਦੀ ਜ਼ਿੰਦਗੀ ਦੇ ਵਿੱਚ ਨਾ ਇੱਕ ਇਹ ਜਦੋਂ ਸਾਨੂੰ ਅਹਿਸਾਸ ਕਰਵਾਉਂਦੇ ਨੇ ਕਿ ਤੁਸੀਂ ਇਨਸਾਨ ਹੋ, ਜੇ ਤੁਸੀਂ ਇਨਸਾਨ ਹੋ ਤਾਂ ਤੁਹਾਡੇ ਤੇ ਮੁਸੀਬਤ ਵੀ ਆਊਗੀ, ਹਨਾ? ਤੇ ਅਸੀਂ ਉਹਨਾਂ ਦੇ ਵਿੱਚੋਂ ਬਾਹਰ ਕਿਵੇਂ ਨਿਕਲਣਾ, ਆਊਟਕਮ ਕਿਵੇਂ ਕਰਨਾ ਹੈ, ਹਨਾ?
ਨਹੀਂ ਉਹ ਤਾਂ ਹੈ,
ਇਹ ਸਾਨੂੰ ਪਤਾ ਹੁੰਦਾ ਜਾਂ ਫਿਰ ਸਾਡੇ ਰਿਸ਼ਤੇਦਾਰਾਂ ਨੂੰ ਪਤਾ ਹੁੰਦਾ।
ਪਰ ਉਹਦੀ ਕੁਆਲਿਟੀ ਇਹ ਜਿਹੀ, ਉਹਨੇ ਅੱਜ ਤੱਕ ਇੱਕ ਵਾਰ ਵੀ ਨਹੀਂ, ਬੰਦਾ ਕਹਿੰਦਾ ਨਾ ਕਿ ਹਾਂ ਮੈਂ ਤੇਰੇ ਲਈ ਇੰਨਾ ਕੁਛ ਕੀਤਾ, ਤੂੰ ਮੇਰੇ ਨਾਲ ਨਾ, ਮਤਲਬ ਹੀ ਨਹੀਂ, ਕਦੇ ਮੂੰਹ ਚੋਂ ਵੀ ਨਹੀਂ ਬੋਲਿਆ।
ਹੂੰ। ਹੂੰ, ਸੋ ਨਾਈਸ ਆਫ ਹਿਮ, ਹਨਾ? ਹੂੰ। <laughs>
ਜਿਸ ਦਿਨ ਯਾਨੀ ਘਰ ਆ ਕੇ ਠੀਕ ਹੋ ਕੇ ਘਰ ਨੂੰ ਗਿਆ, ਉਹ ਤੋਂ ਬਾਅਦ 15-20 ਦਿਨ ਬਾਅਦ ਵੀਰੇ ਆ ਜਾਓ ਸ਼ੂਟ ਤੇ ਆ ਜਾਓ।
ਜੀ। ਓਕੇ। ਹੂੰ।
ਚਲੋ ਗਏ ਆ, ਜਦੋਂ ਸ਼ੂਟ ਤੇ ਪਹੁੰਚਿਆ, ਚਲੋ ਕਿ ਵੀਰੇ ਕਰਨਾ ਆਪਾਂ ਹਨਾ,
ਹੂੰ। ਹੂੰ। ਹੂੰ।
ਪ੍ਰੋਬਲਮ ਵੀ ਸੀਗੀ ਤੇ ਫੇਰ ਵੀ ਚੱਲ ਵੀਰੇ ਆਉਣਾ ਤੂੰ, ਯਾਨੀ ਮੋਟੀਵੇਟ ਬੜਾ ਕੀਤਾ।
ਹੂੰ। ਜੀ। ਹੂੰ।
ਘਰ ਪਹੁੰਚਿਆ, ਵੀਰੇ ਟੈਨਸ਼ਨ ਨਹੀਂ ਲੈਣੀ ਕੋਈ, ਮੈਂ ਇਹਦਾ ਰੋਜੀ ਦਾ ਭਰਾ ਬੈਠਾ।
ਹੂੰ। ਓਕੇ। ਹੂੰ।
ਤੇ ਟੈਨਸ਼ਨ ਨਹੀਂ ਲੈਣੀ, ਆਪਾਂ ਕੰਮ ਕਰਨਾ, ਦੱਬ ਕੇ ਕੰਮ ਕਰਨਾ।
ਹੂੰ। ਜੀ।
ਅੱਜ ਦੀ ਡੇਟ 'ਚ ਮੈਂ ਉਹਨੂੰ ਜਵਾਬ ਨਹੀਂ ਦੇ ਸਕਦਾ।
ਹੂੰ। ਜੀ, ਬਿਲਕੁਲ। ਬਹੁਤ ਵਧੀਆ ਗੱਲ ਹੈ।
ਦਵਿੰਦਰ ਨੇ ਵੀ ਕੀਤਾ, ਚਲੋ ਮੇਰੇ ਦੂਜੇ ਸਾਢੂ ਵੀ ਨੇ ਹਨਾ, ਆਪਣਾ ਸ਼ੈਲੀ ਰਾਜ ਵਾਲੇ ਤੇ ਮਨਦੀਪ ਦੀਦੀ, ਉਹਨਾਂ ਨੇ ਵੀ ਬਹੁਤ ਕੀਤਾ।
ਹੂੰ। ਜੀ। ਹੂੰ। ਹੂੰ।
ਯਾਨੀ ਸਾਡੂ ਵਾਲੀ ਗੱਲ ਹੈ ਹੀ ਨਹੀਂ ਸਾਡੇ 'ਚ ਵੀ ਇੱਕ ਬੰਦਾ ਕਹਿੰਦਾ ਨਾ ਸਾਡੂ ਆਕੜਾ ਜੀ, ਨਾ, ਭਰਾਵਾਂ ਤੋਂ ਵੱਧ ਕੇ ਪਿਆਰ ਆ।
ਜੀ। ਜੀ, ਜੀ, ਜੀ। ਜੀ।
ਇਹ ਨਹੀਂ ਕਦੇ ਹੋਇਆ ਤੂੰ ਐ ਕਰਤਾ ਤੂੰ ਉਹ ਕਰਤਾ, ਨਹੀਂ, ਬੜੇ ਖੁੱਲੇ ਸੁਭਾਅ ਦੇ ਸਾਰੇ।
ਜੀ। ਹੂੰ।
ਤੇ ਜਦੋਂ ਤੁਸੀਂ ਸਾਰੇ ਇਕੱਠੇ ਹੋ ਜਾਂਦੇ ਹੋ, ਹਨਾ, ਚਾਰੋਂ ਇੱਕ ਸਿਸਟਰਸ ਇਕੱਠੀਆਂ ਹੋ ਜਾਂਦੀਆਂ ਹੋ, ਚਾਰੋਂ ਤੁਸੀਂ ਇਕੱਠੇ ਹੋ ਜਾਂਦੇ ਹੋ, ਹਨਾ, ਫਿਰ ਉਦੋਂ ਇੱਕ ਫੈਮਿਲੀ ਦਾ ਅਲੱਗ ਜਿਹਾ ਐਟਮੋਸਫੀਅਰ ਹੁੰਦਾ ਹੈ। ਉਹਦੇ ਬਾਰੇ ਦੱਸੋ, ਫਿਰ ਉਦੋਂ ਕਿੱਦਾਂ ਦਾ ਲੱਗਦਾ ਤੁਹਾਨੂੰ?
ਉਦੋਂ ਬਸ ਇੰਜੋਏ ਕਰੀਦਾ ਜੀ,
ਜੀ।
ਫੇਰ ਜ਼ਿੰਦਗੀ ਜਿਉਂਦੀ ਆ, ਹਨਾ। ਹੁਣ ਸੈੱਟ ਤੇ ਕਈ ਵਾਰ ਹੁੰਦਾ ਕਿ ਉੱਥੇ ਰਿਲੇਸ਼ਨ ਸੀਰੀਜ਼ ਦੇ ਹਿਸਾਬ ਨਾਲ ਬਣਾਏ ਹੁੰਦੇ ਆ ਕਰੈਕਟਰ, ਹਨਾ, ਕਿ ਇਹ ਉਹ ਆ, ਮੀਨਸ ਇਹ ਸਿਸਟਰ ਆ ਜਾਂ ਮਾਂ ਬਣੀ ਹੋਈ ਆ ਜਾਂ ਮੈਂ ਪਿਓ ਬਣਿਆ ਹੋਇਆ।
ਜੀ, ਹਾਂਜੀ ਹਾਂ।
ਫਿਰ ਇਹ ਹੁੰਦਾ ਈਜ਼ੀਲੀ ਜ਼ਿੰਦਗੀ ਜਿਉ ਆਪਣੀ, ਹਨਾ।
ਹੂੰ।
ਹੁਣ ਫੈਮਿਲੀ 'ਚ ਬੈਠੇ ਤਾਂ ਫੈਮਿਲੀ ਵਾਲੀਆਂ ਗੱਲਾਂ ਕਰੋ, ਨੱਚ ਖੇਡ ਲਿਆ, ਕਦੇ ਬਾਹਰ ਚਲੇ ਗਏ, ਖਾ ਪੀ ਜਾਂਦਾ
ਜੀ। ਹੂੰ। ਹੂੰ।
ਫੁੱਲ ਇੰਜੋਏ ਕਰੀਦਾ।
ਕਿ ਉਹ। ਹਾਂ, ਫਿਰ ਉੱਥੇ ਉੱਥੇ ਵੀਡੀਓ ਨਹੀਂ ਹੁੰਦੀਆਂ।
ਜੀ।
ਹਾਂ,
ਜੀ ਬਿਲਕੁਲ ਹਾਂ।
ਹਾਂ, ਉੱਥੇ ਹੁਣ ਹਾਂ ਕਿ ਹੁਣ ਬੈਠੇ ਆ ਤਾਂ ਆਪਣਾ ਕਰੋ, ਜਦੋਂ ਸ਼ੂਟ ਤੇ ਆ ਫਿਰ ਸਾਰੇ ਕੰਮ ਨੂੰ ਆਪਣੇ ਆਪ ਨੂੰ ਪਰਫੈਕਟ ਨੇ ਸਾਰੇ ਹੀ।
ਬਿਹਾਈਂਡ ਦਾ ਕੈਮਰਾ, ਹੈ ਨਾ। ਹੂੰ। ਜੀ। ਜੀ।
ਹੂੰ
ਤੇ ਇੱਕ ਨਾ ਸਰ ਐਵੇਂ ਹੁੰਦਾ ਹੈ, ਜਦੋਂ ਆਪਾਂ ਮੰਨ ਲਓ ਇੱਧਰ ਵੱਲ ਨੂੰ ਆ ਗਏ, ਹਨਾ, ਇੱਧਰ, ਤੇ ਅੱਜ ਕੱਲ੍ਹ ਦਾ ਕੀ ਐਟਮੋਸਫੀਅਰ ਹੈ ਨਾ ਮੈਮ, ਦੇਖੋ ਕਿ ਸੋਸ਼ਲ ਮੀਡੀਆ ਦੇ ਉੱਤੇ ਸਾਨੂੰ ਕਈ ਤਰ੍ਹਾਂ ਦੀ ਕਮੈਂਟਿੰਗ ਜਿਹੜੀ ਹੁੰਦੀ ਹੈ ਉਹਦਾ ਸਾਹਮਣਾ ਕਰਨਾ ਪੈਂਦਾ, ਸਮ ਟਾਈਮਜ਼ ਪੋਜ਼ੀਟਿਵ ਤੇ ਸਮ ਟਾਈਮਜ਼ ਨੈਗੇਟਿਵ।
ਹੂੰ।
ਤੁਸੀਂ ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਨਹੀਂ, ਦੇਖੋ ਉਹ ਚ ਇਹ ਆ ਆਪਣਾ ਕੰਟੈਂਟ, ਆਪਾਂ ਲੋਕਾਂ ਨੂੰ ਕੀ ਪਰੋਸ ਰਹੇ ਆ।
ਜੀ ਬਿਲਕੁਲ।
ਜੇ ਆਪਾਂ ਪੋਜ਼ਿਟਿਵ ਚੀਜ਼ ਦਿਖਾ ਰਹੇ ਹਾਂ ਤਾਂ ਕਮੈਂਟ ਪੋਜ਼ਿਟਿਵ ਹੀ ਆਉਣਗੇ, ਕਿਉਂਕਿ ਸੋਸ਼ਲ ਮੀਡੀਆ ਬਹੁਤ ਕੁਝ ਚੱਲਦਾ ਇਹਦੇ ਤੇ, ਹਨਾ।
ਹੂੰ। ਜੀ ਬਿਲਕੁਲ।
ਜੇ ਜਿਹਾ ਕੁਝ ਦਿਖਾਵਾਂਗੇ ਉਹ ਜਾਣੇ, ਪਰ ਜਿੰਨੇ ਵੀ ਸਾਨੂੰ ਦੇਖਣ ਵਾਲੇ ਨੇ, ਕਦੇ ਕਿਸੇ ਨੇ ਇਹ ਨਹੀਂ ਹੋਇਆ ਕਿ ਹਾਂ ਕੋਈ ਮਾੜਾ ਕਮੈਂਟ ਕੀਤਾ ਹੋਵੇ, ਕਦੇ ਮਤਲਬ ਹੀ ਨਹੀਂ
ਹੂੰ। ਹੂੰ। ਹੂੰ।
ਕਿ ਹਾਂ ਇਹ ਦੱਸ ਦੇਣਗੇ ਜਾਂ ਤੁਹਾਡੇ 'ਚ ਇੱਥੇ ਆਹ ਕਮੀ ਸੀ, ਉਹ ਅਸੀਂ ਵੀ ਕਹਿੰਦੇ ਆ, ਹਨਾ, ਜਿੱਥੇ ਅਸੀਂ ਗਲਤ ਕਰਦੇ ਹਾਂ ਸਾਨੂੰ ਦੱਸਿਓ ਕਿ ਆਹ ਗਲਤੀ ਸੀ, ਇਹ ਨਹੀਂ ਕਿਹਾ ਤੁਸੀਂ ਆਹ ਕੀ ਕਰੀ ਜਾਂਦੇ ਹੋ ਜਾਂ ਕਿਉਂ ਬਣਾ ਰਹੇ ਹੋ।
ਹੂੰ। ਹੂੰ। ਜੀ ਬਿਲਕੁਲ।
ਨਹੀਂ,
ਹੂੰ।
ਲੋਕ ਐਪਰੀਸ਼ੀਏਟ ਕਰਦੇ ਆ, ਉਹ ਆਪਣੇ ਤੇ ਡਿਪੈਂਡ ਕਰਦਾ ਕਿ ਅਸੀਂ ਕੀ ਦਿਖਾਉਣਾ।
ਜੀ। ਹੂੰ। ਜੀ ਬਿਲਕੁਲ।
ਹੁਣ ਜੇ ਗਾਲਾਂ ਕੰਮ ਖਾਣ ਵਾਲੇ ਕੰਮ ਕਰਨੇ ਆ ਤਾਂ ਫਿਰ ਗਾਲਾਂ ਖਾਓ, ਹਨਾ।
<laughs> ਜੀ, ਨੈਚੁਰਲ ਹੈ ਹਾਂ।
ਹਾਂ।
ਨਹੀਂ ਆਪਣੇ ਵੱਲੋਂ ਤਾਂ ਇਹ ਹੁੰਦਾ ਵੀ ਬੈਸਟ ਦਿੱਤਾ ਜਾਵੇ, ਬੈਸਟ ਵੇ।
ਹੂੰ ਹੂੰ ਹੂੰ।
ਜੀ।
ਔਰ ਦੇਵ ਫੈਮਿਲੀ ਦੀਆਂ ਜਿਹੜੀਆਂ ਵੀਡੀਓਜ਼ ਹੁੰਦੀਆਂ ਨੇਗੀਆਂ, ਮੈਸੇਜਿੰਗ ਹੁੰਦੀਆਂ ਨੇਗੀਆਂ, ਸਾਰੀਆਂ ਵਧੀਆ ਹੁੰਦੀਆਂ ਨੇ, ਕੋਈ ਇਦਾਂ ਦੀ ਵੀਡੀਓ ਨਹੀਂ ਹੁੰਦੀ।
ਹੂੰ। ਜੀ, ਆਲਵੇਜ਼ ਹਾਂ।
ਹਾਂ,
ਹਾਂਜੀ,
ਤੇ
ਉੱਥੇ ਤਾਂ ਇਹ ਵੀ ਦੇਖਿਆ ਜਾਂਦਾ ਕਿ ਆਪਾਂ ਹੁਣ ਪੁਆਇੰਟ ਪੰਜਾਬੀ ਹੈ, ਪੰਜਾਬੀ ਚ ਇੱਕ ਆਪਾਂ ਵੈਸੀ ਕੋਈ ਗੱਲ ਕਹਿ ਦਿੰਦੇ ਆ ਜਾਂ ਕੁਝ ਵੀ ਕਹਤਾ ਮਾੜਾ ਮੋਟਾ, ਹਨਾ, ਫੈਮਿਲੀ ਚ, ਹਨਾ, ਉਹ ਬੜਾ ਦੇਖੀਏ, ਨਹੀਂ ਇਹ ਬੋਲਣਾ ਹੀ ਨਹੀਂ ਆਪਾਂ।
ਜੀ, ਜੀ, ਸਟ੍ਰੇਟ ਲੈਂਗੁਏਜ ਹੈ, ਹਾਂਜੀ। ਹੂੰ।
ਤੇ
ਇਦਾਂ ਦੀ ਵੀਡੀਓਜ਼ ਹੁੰਦੀਆਂ ਨੇ ਕਿ ਫੈਮਿਲੀ ਦੇ ਵਿੱਚ ਬੈਠ ਕੇ ਬੰਦਾ ਦੇਖ ਸਕਦਾ, ਬੱਚੇ ਨਾਲ ਬੈਠ ਕੇ ਦੇਖ ਸਕਦੇ ਨੇ।
ਹਾਂ ਹਾਂ, ਕਿ ਤੁਸੀਂ ਬੱਚੇ ਨੂੰ ਵੀ ਕਹਿ ਸਕਦੇ ਹੋ ਕਿ ਚੱਲ ਇਹਨਾਂ ਦੀ ਆ ਤੂੰ ਦੇਖ ਵੀਡੀਓ, ਬੱਚੇ ਨੂੰ ਰੋਕ ਨਹੀਂ ਸਕਦੇ ਕਿਤੇ ਹੁਣ ਜਦੋਂ ਬੱਚਾ ਕੋਈ ਵੀਡੀਓ ਦੇਖਦਾ, ਆਪਣੇ ਕੰਨਾਂ 'ਚ ਆਵਾਜ਼ ਪੈ ਜਾਂਦੀ ਆ, ਹੈਨਾ, ਕਿ ਕੀ ਦੇਖ ਰਿਹਾ ਇਹ।
ਜੀ। ਹੂੰ। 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 ਜੀ ਬਿਲਕੁਲ, ਹਾਂਜੀ ਹਾਂਜੀ। ਹੂੰ, ਨੈਚੁਰਲ ਹੈ।
ਉਹ ਬੰਦਾ ਭੱਜ ਕੇ ਜਾ ਕੇ ਫੋਨ ਫੜ ਲੂਗਾ ਕਿ ਨਹੀਂ ਦੇਖਣੀ ਤੂੰ ਇਹ ਚੀਜ਼।
ਨੈਚੁਰਲ, ਹਾਂਜੀ। ਜੀ ਜੀ।
ਪਰ ਇਹ ਸਾਡੇ ਵਾਲੀ ਵੀਡੀਓ ਜਿਵੇਂ ਦੇਵਗਨ ਫੈਮਿਲੀ ਦੀ ਆ ਜਾਂ ਸ਼ੈਲੀ ਰਾਏ ਦੀ ਆ ਜਾਂ ਮਨਦੀਪ ਦੀ ਦੀ ਆ, ਕਦੇ ਵੀ ਨਹੀਂ ਇਹ ਚੀਜ਼ ਹੋਊ।
ਹੂੰ।
ਆਪਾਂ ਬੱਚੇ ਨੂੰ ਨਹੀਂ ਕਹਿ ਸਕਦੇ ਨਾ ਦੇਖ, ਕਿਉਂਕਿ
ਹੂੰ।
ਬੱਚੇ ਵੀ ਦੇਖਦੇ ਨੇ ਵੀਡੀਓਜ਼।
ਹਾਂ
ਜੀ।
ਹਾਂਜੀ।
ਹੂੰ ਹੂੰ।
ਕਿ ਉਹਨਾਂ ਨੂੰ ਵਿਊਵਰਸ ਨੂੰ ਵੀ ਪਤਾ ਕਿ ਇਹ 'ਚ ਇਹ ਚੀਜ਼ ਕੁਛ ਇਹੋ ਜਿਹਾ ਨਹੀਂ ਹੋਊਗਾ,
ਹੂੰ। ਜੀ।
ਕਿ ਸਾਫ ਸੁਥਰਾ ਚੀਜ਼ ਦਿਖਾਉਣਗੇ ਜੋ ਆਪਣੀ ਪੰਜਾਬ ਚੱਲਦਾ ਜਾਂ ਲੈਂਗੁਏਜ 'ਚ ਹੈ ਜਾਂ ਕੀ ਕਰਨਾ ਹੈ ਨਾ, ਉਹ ਚੀਜ਼ ਆ।
ਹੂੰ। ਜੀ। ਹੂੰ। ਤੇ ਕਦੇ ਤੁਹਾਨੂੰ ਲੱਗਿਆ ਕਿ ਮੈਂ ਨਹੀਂ, ਜਿਵੇਂ ਮੰਨ ਲਓ ਕਈ ਵਾਰੀ ਕਰੈਕਟਰਸ ਹੁੰਦੇ ਆ ਕਿਸੇ ਵੀ ਸੀਰੀਜ਼ ਦੇ ਵਿੱਚ, ਜਿਹੜੇ ਕਰੈਕਟਰਸ ਹੁੰਦੇ ਆ, ਤੁਹਾਨੂੰ ਲੱਗਦਾ ਕਿ ਨਹੀਂ, ਜਿਹੜਾ ਕਿਸੇ ਹੋਰ ਨੂੰ ਕਰੈਕਟਰ ਮਿਲਿਆ ਵੀ ਇਹ ਮੈਂ ਜ਼ਿਆਦਾ ਵਧੀਆ ਕਰ ਸਕਦੀ ਸੀ?
ਨਹੀਂ ਕਦੇ।
ਨਹੀਂ।
<laughs>
ਦੇਵ ਵੀਰਾ ਵੀ ਦੇਖ ਕੇ ਹੀ ਦਿੰਦੇ ਨੇ ਸਭ ਨੂੰ ਕਰੈਕਟਰ ਵੀ ਹਾਂ ਇਹ ਬੰਦਾ ਇਹ ਕਰ ਸਕਦਾ, ਪਲੇ ਕਰ ਸਕਦਾ।
ਜੀ।
ਸਭ ਨੂੰ ਆਪਣੇ ਹਿਸਾਬ ਨਾਲ ਵੀ ਦਿੰਦੇ ਨੇਗੇ।
ਜੀ।
ਪਰ ਆਪਾਂ ਕਦੇ ਵੀ ਨਹੀਂ ਕਿਹਾ ਕਿ ਹਾਂ ਯਾਰ ਮੈਂ ਨਹੀਂ ਕਰਨਾ।
ਹਾਂਜੀ।
ਹੂੰ।
ਮੈਂ ਹੁਣ ਵੀਡੀਓਸ ਦੇਵ ਦਾ ਬ੍ਰਦਰ ਵੀ ਆਇਆ ਹੋਇਆ, ਹਨਾ, ਹੁਣ ਬਾਬਲ ਦਾ ਵਿਹੜਾ ਚੱਲ ਰਹੀ ਹੈ ਤੇ ਇਹ 'ਚ ਮੈਂ ਹੁਣ
ਹੂੰ। ਜੀ। ਜੀ।
ਮਿੰਦੋ ਦਾ ਫਾਦਰ।
ਮਿੰਦੋ ਦਾ ਫਾਦਰ ਬਣਿਆ ਹੋਇਆ।
ਓਕੇ।
ਹਾਂ,
ਹਾਂਜੀ।
ਹੂੰ।
ਕਿ ਚਲੋ ਕੰਮ ਕਰਨਾ ਠੀਕ ਆ, ਕੋਈ ਇਹ 'ਚ ਕੋਈ ਚੱਕਰ ਨਹੀਂ ਹੈਗਾ।
ਹੂੰ। ਜੀ।
ਕੰਮ ਕੀ ਤੇ ਸ਼ਰਮ ਕੀ।
<laughs> ਜੀ ਬਿਲਕੁਲ।
ਹਾਂ ਹਾਂ,
ਤੇ ਕਿਸ ਤਰ੍ਹਾਂ ਦੇ ਜਿਹੜੇ ਕਰੈਕਟਰਸ ਨੇ ਉਹ ਤੁਸੀਂ ਕਰਨੇ ਪਸੰਦ ਕਰਦੇ ਹੋ?
ਕਿੱਦਾਂ ਮੈਂ
ਜੋ ਦਵਿੰਦਰ ਕਹਿ ਦੂਗਾ ਕਰ ਲਾਂਗੇ।
<laughs> ਚਾਹੇ ਜੋ ਵੀ ਹੈ ਨਾ, ਉਹੀ ਕਰੈਕਟਰ ਕਰਨਾ ਤੁਸੀਂ।
ਹਾਂ, ਉਹ
ਨਹੀਂ, ਸਾਨੂੰ ਪਤਾ ਵੀ ਉਹ ਸਾਡੇ ਲਈ ਕਰੈਕਟਰ ਵਧੀਆ ਹੀ ਦੇਣਗੇ, ਕਿਉਂਕਿ
ਹਾਂ,
<laughs>
ਉਹਨਾਂ ਦੀ ਵੀਡੀਓਜ਼ ਕੋਈ ਇਦਾਂ ਦੀ ਹੁੰਦੀ ਹੋਈ ਨਹੀਂ ਹੈਗੀ, ਸਾਰੀਆਂ ਹੀ ਵਧੀਆ ਹੁੰਦੀਆਂ ਨੇ, ਤਾਂ ਉਹਦੇ ਵਿੱਚ ਕਰੈਕਟਰ ਵੀ ਸਾਰੇ ਵਧੀਆ ਹੀ ਹੁੰਦੇ ਨੇ, ਕੋਈ ਇਦਾਂ ਦਾ ਕਰੈਕਟਰ ਹੁੰਦਾ ਹੀ ਨਹੀਂ ਹੈਗਾ।
ਹੂੰ। ਜੀ।
ਕਰੈਕਟਰ ਇਹ ਵੀ ਨਹੀਂ ਕਿ ਉਹ ਇਸ ਤਰ੍ਹਾਂ ਕੀ ਸਾਈਡ ਲਾਈਨ 'ਚ ਦੇਤਾ ਨਾ, ਫਰੰਟ ਤੇ ਰੱਖਣਗੇ।
ਹੂੰ। ਅੱਛਾ, ਕਦੇ ਸਟੋਰੀ ਪੜ੍ਹਦੇ ਹੋ ਕਰੈਕਟਰ ਕਰਨ ਤੋਂ ਪਹਿਲਾਂ ਵੀ ਇਹ ਪਹਿਲਾਂ ਮੈਨੂੰ ਸਕ੍ਰਿਪਟ ਭੇਜੋ then?
ਨਹੀਂ ਨਹੀਂ ਨਹੀਂ, ਕਦੇ ਵੀ ਨਹੀਂ,
ਅੱਛਾ।
ਨਹੀਂ,
ਠੀਕ ਹੈ, ਬਸ ਉਹਨਾਂ ਨੇ ਕਾਲ ਕੀਤੀ ਤੇ ਤੁਸੀਂ ਚਲੇ ਜਾਣਾ।
ਕਦੇ ਵੀ ਨਹੀਂ।
ਹਾਂ, ਇਹਨਾਂ ਦਾ
ਹਾਂਜੀ,
ਜੀ।
ਫੇਥ ਹੈ ਦੇਖੋ।
ਜੀ।
ਇੰਨਾ ਉਹਨਾਂ ਤੇ ਯਕੀਨ ਆ ਸਾਨੂੰ।
ਹੂੰ।
ਕਦੇ ਵੀ ਨਹੀਂ ਕਿਹਾ ਕਿ ਹਾਂ ਕੀ ਸਟੋਰੀ ਹੈ, ਮਤਲਬ ਹੀ ਨਹੀਂ।
ਅੱਛਾ, ਕਦੇ ਟਾਈਮ ਤੇ ਕੋਈ ਚੀਜ਼, ਕੋਈ ਡਾਇਲੋਗ ਘੜਿਆ ਤੁਸੀਂ ਆਪਣੇ ਕੋਲੋਂ? ਜਿਵੇਂ ਕਈ ਵਾਰੀ ਐ ਹੁੰਦਾ ਕਿ ਨਹੀਂ, ਜੋ ਲਿਖਿਆ ਹੋਇਆ ਕਿ ਇਹ ਨਹੀਂ ਕਿ ਮੈਂ ਆਪਣੇ ਕੋਲੋਂ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਬੋਲ ਸਕਦਾ।
ਨਹੀਂ, ਉਹ ਜਦੋਂ ਸਕ੍ਰਿਪਟ ਦੇ ਹਿਸਾਬ ਨਾਲ ਵੈਸੇ ਤਾਂ ਚੱਲਦਾ ਸਾਰਾ।
ਹੂੰ।
ਇਨ ਕੇਸ ਕਈ ਵਾਰੀ ਦੇਵ ਵੀਰੇ ਨੂੰ ਇਹ ਲੱਗਦਾ ਹੁੰਦਾ ਕਿ ਇੱਥੇ ਜੇ ਆਪਾਂ ਇਹ ਵਾਲਾ ਬੋਲੇ ਜਾਵੇ ਤਾਂ ਮੱਚ ਬੈਟਰ ਆ, ਉਹੀ ਕ੍ਰੀਏਟ ਕਰ ਦਿੰਦੇ ਨੇ ਔਨ the spot.
ਹੂੰ। ਜੀ।
ਹਾਂਜੀ, ਜਦੋਂ ਜੋ ਉਹ ਦੱਸਦੇ ਨੇ ਚੱਲਦੇ ਉਹੀ ਡਾਇਲੋਗਸ ਹੁੰਦੇ ਨੇਗੇ।
ਹੂੰ। ਜੀ।
ਉਹ ਤਾਂ ਇੰਨਾ ਉਹ ਚ ਹੈ ਜੀ, ਸਕ੍ਰਿਪਟ ਹੱਥ 'ਚ ਵੀ ਨਾ ਨਾ ਹੋਵੇ, ਇੱਕ 15 ਮਿੰਟ ਦੀ ਜਾਂ 20 ਮਿੰਟ ਦੀ ਐਪੀਸੋਡ ਪੂਰਾ ਉਵੇਂ ਕਢਾ ਦੂ।
ਹੂੰ। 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 ਜੀ। ਤੁਸੀਂ ਉਹਨਾਂ ਦੇ ਨਾਲ ਹੁਣ ਤੱਕ ਕਿੰਨੀਆਂ ਕੁ ਜਿਹੜੀਆਂ ਮੂਵੀਜ਼ ਨੇ, ਸ਼ਾਰਟ ਮੂਵੀਜ਼, ਮੂਵੀਜ਼ ਜਾਂ ਫਿਰ ਐਪੀਸੋਡਸ ਨੇ ਜਿਹੜੀ, ਕਿੰਨੇ ਕੁ ਕਰ ਚੁੱਕੇ ਹੋ?
ਹੁਣ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਹੈਗਾ।
<laughs>
ਕਾਫੀ, ਹਾਂ, ਵੱਧ ਹੋ ਗਏ ਹੋਣੇ ਆ।
3 ਸਾਲ, 3.5 ਸਾਲ ਹੋ ਗਏ, 3 3.5 ਸਾਲ ਹੋ ਗਏ ਕੰਟੀਨਿਊ।
ਜੀ।
ਜੇ ਆਪਾਂ ਲਾ ਲਓ
ਜਦੋਂ ਛੋਟੀ ਨੂੰ ਫਸਟ ਸੀਰੀਜ਼ ਸੀ, ਜਾਣੀ ਸੀਰੀਜ਼ ਸਾਡੇ ਤੋਂ ਸਟਾਰਟ ਹੋਈਆਂ ਨੇਗੀਆਂ, ਉਦੋਂ ਪਹਿਲਾਂ ਇਹ
ਹਾਂ,
ਹੂੰ ਹੂੰ।
ਸਿੰਗਲ ਵੀਡੀਓਜ਼ ਪਾਉਂਦੇ ਸੀਗੇ।
ਉਹ
ਸਿੰਗਲ ਵੀਡੀਓਜ਼ ਵੀ ਬਹੁਤ ਬਣਾਈਆਂ ਨੇ।
ਓਕੇ।
ਅਮਰ ਦੇਵਗਨ ਦੇ ਪੇਜ ਤੇ ਸ਼ੁਰੂ ਹੋਣੀ ਸੀ
ਹਾਂਜੀ, ਹਾਂ
ਹੂੰ।
ਛੋਟੀ ਨੂੰ, ਉਹਦੇ ਪੇਜ ਤੇ ਸ਼ੁਰੂ ਕੀਤੀ ਸੀ।
ਜੀ। ਜੀ।
ਉਦੋਂ ਫਿਰ ਕਹਿੰਦੇ ਵੀਰੇ ਵੈਬ ਸੀਰੀਜ਼ ਸ਼ੁਰੂ ਕਰਨੀ ਆ, ਦੀਦੀ ਤੂੰ ਇੱਧਰ ਨੂੰ ਆ,
ਓਕੇ।
ਹਾਂ।
ਜੇ ਤੂੰ ਉੱਧਰ ਬਣਵਾ ਸਕਦੀ ਆ ਮੇਰੇ ਨਾਲ ਵੀ ਕਰ। ਮੈਂ ਕਿਹਾ ਚੱਲ ਬਈ ਕਰ ਲਓ, ਕੋਈ ਨਹੀਂ।
ਓਕੇ। ਹੂੰ
ਸਿੰਗਲ ਵੀਡੀਓਜ਼ ਜਿੰਨੀਆਂ ਵੀ ਬਣਾਈਆਂ ਨੇ, ਉਹਦੇ ਵਿੱਚ ਵੀ ਮੈਂ ਇਕੱਲੀ ਹੁੰਦੀ ਸੀਗੀ।
ਹੂੰ।
ਤੇ ਜਦੋਂ ਦੀ ਵੀ ਸੀਰੀਜ਼ ਸ਼ੁਰੂ ਹੋਈ ਆ, ਉਦੋਂ ਬਾਅਦ ਇਹ ਵੀ ਕੰਟੀਨਿਊ ਨੇ।
ਓਕੇ।
ਹਾਂਜੀ।
ਜੀ। ਕਦੇ ਕੋਈ ਕਰੈਕਟਰ ਪਲੇ ਕਰਨ ਤੋਂ ਪਹਿਲਾਂ ਡਰ ਲੱਗਿਆ ਵੀ ਨਹੀਂ ਹਾਏ ਮੈਥੋਂ ਨਹੀਂ ਇਹ ਹੋਣਾ?
ਨਹੀਂ, ਇਦਾਂ ਨਹੀਂ ਕਦੇ ਵੀ ਹੋਇਆ ਹੈਗਾ।
ਨਹੀਂ,
ਹੂੰ।
ਕਿਉਂਕਿ ਸ਼ੂਟ ਟਾਈਮ ਇੱਕ ਮਾਹੌਲ ਫੈਮਿਲੀ ਵਾਲਾ ਹੀ ਹੁੰਦਾ ਜੀ।
ਜੀ, ਬਿਲਕੁਲ।
ਕਿ ਇਹ ਨਹੀਂ ਕਿਸੇ ਨੂੰ ਐਂ ਕਹਿਣਾ, ਬਹੁਤ ਵਧੀਆ ਮਾਹੌਲ ਹੁੰਦਾ ਉੱਥੇ।
ਹੂੰ
ਹਾਂ, ਜਿੱਥੇ ਕੋਈ ਗਲਤੀ ਕਰਦਾ ਉਹ ਫਿਰ ਸਟ੍ਰਿਕਟ ਵੀ ਹੋ ਜਾਂਦਾ।
ਹੂੰ।
ਹਾਂ,
ਅੱਛਾ। ਹਾਂ, ਠੀਕ।
ਫਿਰ ਅਸੀਂ ਸਾਰੇ ਕਹਾਂਗੇ ਸੈੱਟ ਤੇ ਕਿ ਡਾਇਰੈਕਟਰ ਸਾਹਿਬ ਆ, ਹੁਣ ਚੁੱਪ ਰਹੋ, ਆਰਾਮ ਨਾਲ ਕੰਮ ਕਰੋ ਆਪਾਂ।
ਹੂੰ। <laughs> ਹਾਂ, ਠੀਕ ਹੈ।
ਹਾਂ,
ਇੱਕ ਐਕਟਰ ਲਈ ਡਾਊਨ ਟੂ ਅਰਥ ਹੋਣਾ ਕਿੰਨਾ ਕੁ ਜ਼ਰੂਰੀ ਹੁੰਦਾ ਹੈ?
ਬਹੁਤ ਜ਼ਰੂਰੀ ਹੈ ਜੀ।
ਹੂੰ
ਕੁਛ ਵੀ ਹੁਣ ਚਲੋ ਮੈਂ ਵਿਊਵਰ ਤੋਂ ਮਾਫੀ ਮੰਗਦਾ, ਹੁਣ ਕਈ ਵਾਰ ਮੈਨੂੰ ਹੀ ਪੁੱਛ ਲੈਣਗੇ ਤੁਸੀਂ ਬਾਬਲ ਦੇ ਵਿਹੜੇ ਵਾਲੇ ਗੁਰਪ੍ਰੀਤ ਜੀ ਹੋ ਨਾ?
ਹੂੰ।
ਮਿੰਦੋ ਦੇ ਫਾਦਰ। ਮੈਂ ਕਹਿੰਦਾ ਨਹੀਂ, ਮੈਂ ਨਹੀਂ ਹੈਗਾ।
ਓਕੇ।
ਉਹ ਰੋਜੀ ਦੀਦੀ ਨੇ, ਮੈਂ ਨਹੀਂ। ਠੀਕ ਆ, ਬਹੁਤ ਨਹੀਂ, ਬਹੁਤ ਪਿਆਰ ਕਰਦੇ ਨੇ।
ਹਾਂ, ਠੀਕ ਹੈ। ਹੂੰ
ਤੇ ਦੇਖੋ, ਚਾਹੇ ਉੱਪਰ ਚਲੇ ਜਾਓ ਚਾਹੇ ਥੱਲੇ ਚਲੇ ਜਾਓ, ਆਪਣੀ ਬੈਕ ਨਹੀਂ ਭੁੱਲਣਾ ਚਾਹੀਦਾ ਜਿੱਥੋਂ ਆਪਾਂ ਉੱਠੇ ਆ।
ਹੂੰ। ਜੀ, ਬਿਲਕੁਲ। ਹੂੰ ਹੂੰ
ਚਾਹੇ ਕੁਝ ਵੀ ਬਣ ਜਾਓ। ਹੁਣ ਜੇ ਮੈਂ ਕਈ ਵਾਰ ਵੀਡੀਓ ਵੀ ਪਾਉਂਦੇ ਆ, ਪਰ ਮੈਂ ਆਪਣੇ ਕੰਮ ਆਪਣੇ ਪੇਜ ਤੇ ਰੋਜੀ ਜਾਂ mr and mrs Matharu ਤੇ ਮੈਂ ਕੰਮ ਦੀ ਵੀਡੀਓ ਜ਼ਰੂਰ ਪਾਉਂਗਾ ਕਿ ਬਈ ਆਪਾਂ ਆਹ ਕੰਮ ਕਰਦੇ ਆ, ਕਿ ਆਪਾਂ ਉਹੀ ਨਹੀਂ ਹਾਈਲਾਈਟ ਕਰੀ ਜਾਣਾ ਬਈ ਇੱਥੇ ਹੈਗੇ ਆ ਜਾਂ ਆਹ ਕਰ ਰਹੇ ਆ।
ਹੂੰ ਹੂੰ। ਜੀ।
ਨਹੀਂ, ਜੋ ਕੀਤਾ ਉਹ ਤਾਂ ਪਹਿਲਾਂ
ਹੂੰ। ਜੀ, ਬਿਲਕੁਲ। ਹੂੰ।
ਹੈ ਤਾਂ ਇਹ ਵੀ ਕੀਤਾ ਹੀ ਕਿ ਜੋ ਕਰਦੇ ਆ ਆਪਾਂ ਕੋਈ ਸ਼ਰਮ ਨਹੀਂ, ਜਿਹੜਾ ਕੰਮ ਕਰਦੇ ਆ, ਕੰਮ ਕਰਦੇ ਤਾਂ ਕਰਦੇ ਆ, ਹਨਾ, ਚਾਹੇ ਕੋਈ ਵੀ ਕੰਮ ਆ, ਕੰਮ ਕੋਈ ਵੀ ਨਹੀਂ ਮਾੜਾ।
ਜੀ। ਹੂੰ ਹੂੰ ਹੂੰ। ਜੀ। ਹੂੰ। ਡਿਪੈਂਡ ਇਹ ਕਰਦਾ ਕਿ ਤੁਸੀਂ ਉਸ ਕੰਮ ਨੂੰ ਕਿੰਨੀ ਕੁ ਸ਼ਿੱਦਤ ਦੇ ਨਾਲ ਕਰਦੇ ਹੋ, ਕਿਸ ਤਰੀਕੇ ਦੇ ਨਾਲ ਨਿਭਾਉਣੇ ਹੋ, ਕਿਉਂਕਿ ਜਦੋਂ ਤੁਹਾਨੂੰ ਖੁਦ ਨੂੰ ਕਿਸੇ ਵੀ ਕੰਮ ਦੇ ਵਿੱਚ ਸਵਾਦ ਆਉਣ ਲੱਗ ਜਾਂਦਾ ਨਾ, ਤਾਂ ਨੈਚੁਰਲ ਹੈ ਜਿਹੜੇ ਦੂਜੇ ਲੋਕ ਆ ਉਹਨੂੰ ਪਸੰਦ ਕਰਨਗੇ।
ਹਾਂਜੀ ਹਾਂ। ਹਾਂਜੀ ਹਾਂ।
ਹੂੰ। ਤੇ ਇੱਕ ਵਾਰੀ ਨਾ ਇੱਕ ਐ ਹੁੰਦਾ ਆ ਮੈਮ, ਦੇਖੋ ਅੱਜ ਕੱਲ੍ਹ ਜਿਹੜੇ ਸਾਡੇ ਰਿਸ਼ਤੇ ਆ ਕਿ ਉਹ ਬਹੁਤ ਜ਼ਿਆਦਾ ਪਤਲੇ ਹੁੰਦੇ ਜਾ ਰਹੇ ਆ, ਕਮਜ਼ੋਰ ਹੁੰਦੇ ਜਾ ਰਹੇ ਆ, ਜਿਵੇਂ ਜਿਵੇਂ ਅਸੀਂ ਗਰੋਥ ਕਰ ਰਹੇ ਹਾਂ, ਹਨਾ। ਪਰ ਤੁਹਾਡਾ ਅਲੱਗ ਸਿਸਟਮ ਹੈ, ਤੁਹਾਡਾ ਓਪੋਜ਼ਿਟ ਸਿਸਟਮ ਹੈ। ਜਿਵੇਂ ਜਿਵੇਂ ਤੁਸੀਂ ਗਰੋਥ ਕਰਦੇ ਜਾ ਰਹੇ ਹੋ, ਤੁਹਾਡਾ ਜਿਹੜਾ ਚਾਰਾਂ ਭੈਣਾਂ ਦਾ ਰਿਸ਼ਤਾ ਉਹ ਹੋਰ ਵੀ ਗੂੜਾ ਤੇ ਪੱਕਾ ਹੁੰਦਾ ਜਾ ਰਿਹਾ।
ਹੈ ਨਾ?
ਹਾਂਜੀ ਹਾਂਜੀ।
ਹਾਂ,
ਤੇ ਇਹਦੇ ਪਿੱਛੇ ਕੀ ਕੋਈ ਖਾਸ ਕੋਈ ਸਿੱਖਿਆ ਹੈ ਜਿਹੜੀ ਤੁਹਾਨੂੰ ਮਿਲੀ ਹੋਈ ਹੈ?
ਦੱਸੋ। ਸਿੱਖਿਆ ਦਾ ਮੈਮ ਇਹ ਆ, ਦੇਖੋ, ਇੱਕ ਤਾਂ ਪਰਵਰਿਸ਼,
ਹੂੰ। ਜੀ ਬਿਲਕੁਲ।
ਨੰਬਰ 2 ਇਹ ਕਹਿੰਦੇ ਦਿਲਾਂ ਨੂੰ ਦਿਲਾਂ ਦੇ ਰਾਹ ਹੁੰਦੇ ਆ, ਹਨਾ।
ਹੂੰ, ਕਿਆ ਬਾਤ ਹੈ।
ਜੇ ਮੈਂ ਤੁਹਾਡਾ ਕਰੂੰਗਾ, ਤੁਸੀਂ ਵੱਧ ਕੇ ਮੇਰਾ ਕਰੋਗੇ।
ਨੈਚੁਰਲ ਜੀ।
ਜਦੋਂ ਤੁਸੀਂ ਮਾੜਾ ਜਿਹਾ ਪਾਸਾ ਵੱਟ ਕੇ, ਉਹ ਤੋਂ ਬਾਅਦ ਪਹਿਲਾਂ ਮੈਂ ਪੱਟੂੰਗਾ ਕਿ ਨਹੀਂ ਯਾਰ ਛੱਡ ਇਹਨੂੰ, ਕੀ ਬੁਲਾਉਣਾ, ਹਨਾ।
ਹੂੰ, ਹੂੰ, ਹੂੰ,
ਨਹੀਂ, ਪਿਆਰ ਆ, ਦੇਖੋ ਪਿਆਰ ਤਾਂ ਜ਼ਿੰਦਗੀ 'ਚ ਰੱਖਣਾ ਹੀ ਚਾਹੀਦਾ, ਪੈਸਾ ਨਹੀਂ ਆਉਣਾ ਚਾਹੀਦਾ ਪਿਆਰ ਦੇ ਵਿੱਚ।
ਹੂੰ, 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 ਜੀ।
ਜਿੱਥੇ ਜਦੋਂ ਪੈਸਾ ਆ ਗਿਆ ਪਿਆਰ ਦੇ ਵਿੱਚ, ਫਿਰ ਕੋਈ ਰਿਸ਼ਤਾ ਨਹੀਂ, ਫਿਰ ਤਾਂ ਰਿਸ਼ਤਾ ਪਤਲਾ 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 ਹੀ ਆ।
ਹੂੰ, ਜੀ।
ਹਾਂ
ਹੁਣ ਤੱਕ ਤਾਂ ਵਾਹਿਗੁਰੂ ਦੀ ਮਿਹਰ ਦੇ ਨਾਲ ਭੈਣਾਂ ਦੇ ਵਿੱਚ ਪਿਆਰ ਆ।
ਫਿਰ ਤਾਂ ਹੂੰ, ਹੂੰ,
ਹਾਂ
ਅੱਜ ਤੱਕ ਤਾਂ ਨਹੀਂ ਵੀ ਹਾਂ ਇਦਾਂ ਦਾ ਵੀ ਪੈਸਾ ਜਾਂ ਕਿਸੇ ਜ਼ਮੀਨ ਜਾਇਦਾਦ ਪਿੱਛੇ ਕੋਈ ਗੱਲ ਇਦਾਂ ਦੀ ਹੋਈ ਹੋਵੇ, ਨਹੀਂ।
ਜੀ।
ਹੁਣ ਤੱਕ ਪਿਆਰ ਆ ਤੇ ਇਹੀ ਅਰਦਾਸ ਆ ਵੀ ਅੱਗੇ ਵੀ ਇਦਾਂ ਹੀ ਪਿਆਰ ਹੀ ਰਹੇ।
ਜੀ, ਪਰਮਾਤਮਾ ਕਰੇ ਹਨਾ, ਹਾਂ,
ਹਾਂ, ਔਰ ਰਹੂਗਾ ਵੀ, ਹਾਂ
ਹਾਂਜੀ
ਕਿ ਇਸੇ ਤਰੀਕੇ ਦੇ ਨਾਲ ਬਣਿਆ ਰਹੇ।
ਰਹੂਗਾ ਵੀ।
ਹਾਂਜੀ
ਜੀ।
ਕਿਉਂਕਿ ਜੇ ਇਹਨਾਂ ਭੈਣਾਂ 'ਚ ਪਿਆਰ ਆ, ਅਸੀਂ ਚਾਰ ਸਾਢੂ ਚਾਹੇ ਭਰਾ ਲਾ ਲਓ, ਅਸੀਂ ਸਾਢੂ ਤਾਂ ਇੱਕ ਦੂਜੇ ਨੂੰ ਮੰਨਿਆ ਹੀ ਨਹੀਂ,
ਹੂੰ, ਜੀ।
ਭਰਾ ਹੀ ਕਹਿੰਦੇ ਆ ਇੱਕ ਦੂਜੇ ਨੂੰ। ਹੁਣ ਕਦੇ ਨਹੀਂ ਇਹੋ ਜਿਹੀ ਕੋਈ ਗੱਲ ਹੋਈ, ਕੋਈ ਖਾਣ ਪੀਣ ਚਲੇ ਗਏ, ਇਹ ਨਹੀਂ ਕਿ ਇਹ ਦਊਗਾ ਜਾਂ ਇਹ ਦਊਗਾ, ਨਹੀਂ,
ਹੂੰ, ਹੂੰ, ਹੂੰ,
ਹਰ ਇੱਕ ਨੇ ਇੱਕ ਤੋਂ ਅੱਗੇ ਜਾਣਾ।
ਜੀ,
ਇਹ ਨਹੀਂ ਕਿ ਤੇਰੀ ਫੈਮਿਲੀ ਜਾਊ ਜਾਂ ਆਪਾਂ ਕਿਵੇਂ ਚੱਲਦੇ ਆ, ਇੰਨੇ ਚੱਲਦੇ ਆ, ਨਹੀਂ, ਚਲੋ।
ਜੀ। ਹੂੰ, ਬਹੁਤ ਖੂਬਸੂਰਤ ਹੈ, ਹਾਂ।
ਹਾਂ।
ਕਿਉਂਕਿ ਇਹੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਰਿਸ਼ਤਿਆਂ ਨੂੰ ਆਪਸ 'ਚ ਜੋੜ ਕੇ ਰੱਖਦੀਆਂ ਨੇ।
ਹੂੰ ਹੂੰ।
ਹਾਂਜੀ।
ਜੀ। ਤੇ ਮੰਨ ਲਓ
ਹੁਣ ਤੁਹਾਡੀ ਗੱਲ ਵਿਚਾਰ, ਕੱਲ ਰਾਤ ਦੀ ਇਹ ਗੱਲ ਆ, ਕੱਲ ਰਾਤ ਇਕੱਠੇ ਹੋਏ ਸੀ ਅਸੀਂ ਤੇ ਆਏ ਸਾਰੇ ਜਾਣੇ ਆਏ, ਚਲੋ ਇਧਰੋਂ ਦਿੱਲੀ ਵਾਲੇ ਦੀਦੀ ਦੇ ਰਿਲੇਟਿਵ ਵੀ ਆਏ ਹੋਏ ਸੀ, ਹਨਾ।
ਜੀ। ਹੂੰ, ਜੀ।
ਤੇ ਹੁਣ ਜਦੋਂ ਇਕੱਠੇ ਹੋ ਗਏ, ਓਬਵੀਅਸ ਆ ਸਾਰੇ ਇੰਨੇ ਜਾਣੇ ਆ, ਰੋਟੀ ਵੀ ਲੈਣੀ ਆ।
ਨੈਚੁਰਲ ਹੈ, ਹਾਂ।
ਤੇ ਦਵਿੰਦਰ ਗਿਆ, ਰੋਟੀ ਪੈਕ ਕਰਾ ਕੇ ਜਦੇ ਘਰ ਲਿਆ ਕੇ ਰੱਖਤੀ, ਕਿਸੇ ਨੂੰ ਪੁੱਛਿਆ ਨਹੀਂ ਕਿ ਰੋਟੀ।
ਹੂੰ, ਅੱਛਾ। ਹੂੰ,
ਕਹਿੰਦੇ ਇਕੱਠੀਆਂ ਹੋਈਆਂ ਚਾਰੇ ਭੈਣਾਂ, ਇਹ ਥੋੜੀ ਆ ਵੀ ਕਿਚਨ 'ਚ ਵੜ ਜਾਓ ਤੁਸੀਂ, ਆਪਣਾ
ਹਾਂ ਹਾਂ,
ਹੂੰ।
ਟਾਈਮ ਉਧਰ ਉਹ ਕਰੋ, ਨਹੀਂ, ਤੁਸੀਂ ਇਕੱਠੀਆਂ ਹੋਈਆਂ ਆਪਣਾ ਇੰਜੋਏ ਕਰੋ।
ਰੋਟੀ ਪੈਕ ਕਰਾ ਕੇ,
ਹਾਂ, ਕਿੰਨੀ
ਇਹ
ਹਾਂ,
ਖੂਬਸੂਰਤੀ ਹੈ, ਹਨਾ, ਕਿੰਨੀ
ਨਹੀਂ ਹੈਗਾ ਕਿ
ਪੈਕ ਕਰਕੇ
ਖੂਬਸੂਰਤੀ ਹੈ।
ਮੰਮੀ ਤੇ ਬਰਡਨ ਦੇਣਾ ਵੀ ਹਾਂ ਮੰਮੀ ਕੋਲੇ ਆਏ ਆ ਤਾਂ ਮੰਮੀ ਕਰੂਗੀ, ਨਾ, ਮੰਮੀ
ਕਿਚਨ 'ਚ ਪਈ ਆ। ਹਾਂ।
ਹੂੰ,
ਨੂੰ ਵੀ ਕੋਲ ਬਿਠਾਓ, ਇੰਜੋਏ ਕਰੋ ਤੁਸੀਂ
ਹੂੰ।
ਓਕੇ। ਹੂੰ,
ਆਪਣਾ।
ਔਰ ਉਹਨੇ ਇਕੱਲੇ ਇਕੱਲੇ ਨੂੰ ਫੜ ਕੇ, ਵੀਰੇ ਚੱਲ ਰੋਟੀ ਖਾ, ਚੱਲ ਰੋਟੀ ਖਾਓ, ਚੱਲ।
ਹੂੰ, ਜੀ।
ਉਦੋਂ ਹੀ ਪਤਾ ਲੱਗਿਆ ਕਿ ਹਾਂ ਕਿਚਨ 'ਚ ਰੋਟੀ ਆਈ ਪਈ ਆ।
ਹੂੰ,
ਨਹੀਂ ਬੰਦਾ ਸੋਚਦਾ ਰਹਿੰਦਾ ਚੱਲ ਲਿਆਉਣੇ ਆ, ਕਰਦੇ ਆ, ਨਹੀਂ, ਉਹਨੇ ਲਿਆ ਕੇ ਰੱਖ ਵੀ ਦਿੱਤੀ, ਖਾਓ, ਕਹਿੰਦੇ ਰੋਟੀ ਕਰਦੇ ਆ, ਗੱਲਾਂ ਕਰੀ ਜਾਣ ਦੋ।
ਹੂੰ, <laughs> ਜੀ।
ਫਿਰ ਪਿਆਰ ਜੇ ਉਹ ਕਰਦਾ, ਫਿਰ ਆਪਾਂ ਨੂੰ ਵੀ ਕਰਨਾ ਪੈਂਦਾ ਅੱਗੇ ਵੱਧ ਕੇ, ਹਨਾ।
ਹੂੰ, ਜੀ।
ਜੇ ਹੁਣ ਮਾੜੀਆਂ ਮਾੜੀਆਂ ਗੱਲਾਂ ਹੀ ਸੋਚਣ ਲੱਗ ਜਾਈਏ, ਫਿਰ ਪਿਆਰ ਨਹੀਂ ਰਹਿੰਦਾ।
ਹੂੰ।
ਇਨ ਕੇਸ ਮੰਨ ਲਓ ਹੁਣ ਤਾਂ ਤੁਸੀਂ ਮਤਲਬ ਇੱਕ ਪਰਿਵਾਰ ਦੇ ਵਿੱਚ ਜਿਹੜੇ ਕਰਦੇ ਹੋ ਜੋ ਵੀ ਮੂਵੀਜ਼ ਹੈ ਹਨਾ, ਤੇ ਇਨ ਕੇਸ ਮੰਨ ਲਓ ਤੁਹਾਨੂੰ ਕੋਈ ਆਫਰ ਆਉਂਦੀ ਹੈ ਕਿਸੇ ਹੋਰ ਦੇ ਨਾਲ ਕੰਮ ਕਰਨ ਦੀ, ਕਿਸੇ ਹੋਰ ਚੈਨਲ ਤੇ ਕੰਮ ਕਰਨ ਦੀ, then ਜਾਓਗੇ ਤੁਸੀਂ ਜਾਂ ਨਹੀਂ?
ਨਹੀਂ, ਬਿਲਕੁਲ
ਨਹੀਂ, ਬਿਲਕੁਲ ਨਹੀਂ। ਮੇਰੇ ਪਹਿਲਾਂ ਵੀ ਇਹੀ ਸੀ ਤੇ ਹੁਣ ਵੀ ਇਹੀ ਆ ਕਿ ਭੈਣਾਂ ਦੇ ਨਾਲ ਹੀ ਕੰਮ ਕਰਨਾ,
ਹੂੰ।
ਬਾਹਰ ਨਹੀਂ।
ਨਹੀਂ, ਆਪਾਂ ਸੈਟੀਸਫਾਈ ਆ।
ਓਕੇ। ਸਰ ਜੇ ਤੁਹਾਨੂੰ
ਹਾਂ,
ਨਹੀਂ, ਮਤਲਬ ਹੀ ਨਹੀਂ ਜੀ, ਆਪਾਂ ਸੈਟੀਸਫਾਈ ਆ ਫੈਨ।
ਅੱਛਾ। ਤੇ ਜੇ ਦੇਵ ਭਾਜੀ ਹੁਣੀ ਕਹਿ ਦੇਣ ਕਿ ਨਹੀਂ ਜਾਓ, ਗੋ ਅਹੈਡ, ਜਾਓ ਅੱਗੇ ਤੁਸੀਂ,
ਹਾਂ,
ਉਹ
ਫਿਰ ਤੁਸੀਂ
ਦਵਿੰਦਰ ਕਹਿ ਦੇਵੇ, ਕਹਿ ਦਿੰਦਾ,
ਕਹਿੰਦੇ ਨੇ, ਕਹਿੰਦੇ ਆਪਾਂ ਨੇ ਤੁਹਾਨੂੰ ਜੋ ਲੱਗਦਾ ਵੀ ਲੈਵਲ ਉੱਪਰ ਦੇ ਹਿਸਾਬ ਨਾਲ ਤੁਸੀਂ ਵੀ ਆਪਣਾ ਆਫਰ ਮਿਲਦੀ ਆ ਕਰੋ, ਉਹ
ਹੂੰ।
ਉਹ ਕਦੇ ਵੀ ਨਹੀਂ ਰੋਕੂਗਾ।
ਨਹੀਂ ਰੋਕਦਾ, ਬਟ ਆਪਾਂ ਉਹਨਾਂ ਦੇ ਨਾਲ ਸੈਟੀਸਫਾਈ ਆ, ਆਪਾਂ ਨੂੰ ਲੋੜ ਹੀ ਨਹੀਂ ਹੈਗੀ।
ਹੂੰ। ਜੀ। ਜੀ।
ਆਪਾਂ ਉਹਨਾਂ ਦੀ ਇੱਕੋ ਹੀ ਗੱਲ ਤੁਸੀਂ ਹਰੇਕ ਵੀਡੀਓ 'ਚ ਦੇਖਿਓ, ਪਰਿਵਾਰ ਜੋੜੀ ਰੱਖੋ, ਪਰਿਵਾਰ ਨੂੰ ਇੱਕ ਰੱਖੋ।
ਹੂੰ।
ਇੱਕ ਰੱਖੋ।
ਜੀ।
ਉਹੀ ਗੱਲ ਸਾਡੀ ਆ ਵੀ ਸਾਡਾ ਪਰਿਵਾਰ ਇੱਕ ਆ, ਅਸੀਂ ਇੱਕ ਹੀ ਰਹਿਣਾ ਇਕੱਠੇ।
ਹੂੰ। ਕੀ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਆਪਸੀ ਰਿਸ਼ਤਿਆਂ ਨੂੰ ਜਿਹੜੀਆਂ ਹੈਗੀਆਂ ਉਹ ਸਮਟਾਈਮਸ ਦੇਖੋ ਕਈ ਵਾਰੀ ਏਦਾਂ ਹੁੰਦਾ ਨਾ ਕਿ ਇੱਕ ਫੈਮਿਲੀ ਦੇ ਵਿੱਚ ਕਈ ਵਾਰ ਦੋ ਭੈਣਾਂ ਵੀ ਹੁੰਦੀਆਂ ਨੇ ਹਨਾ, ਤੇ ਥੋੜਾ ਜਿਹਾ ਟਾਈਮ ਇਹ ਨਿਕਲਦਾ ਤੇ ਉਸ ਤੋਂ ਬਾਅਦ ਬਸ ਫਿਰ ਸੈਪਰੇਟ ਹੋ ਜਾਂਦੇ ਆ, ਵਿਚਾਲੇ ਕੰਧਾਂ ਹੋ ਜਾਂਦੀਆਂ ਨੇ।
ਰਿਸ਼ਤਿਆਂ 'ਚ ਮੈਡਮ ਇਹ ਕਿ ਹਰ ਇੱਕ ਦੀ ਗੱਲ ਨੂੰ ਸਮਝਣਾ ਚਾਹੀਦਾ।
ਹੂੰ।
ਹਰੇਕ ਥਾਂ ਤੇ ਮੈਂ ਸਹੀ ਨਹੀਂ ਹੋ ਸਕਦਾ,
ਬਿਲਕੁਲ।
ਮੈਂ ਵੀ ਗਲਤ ਹੋ ਸਕਦਾ, ਠੀਕ ਹੈ ਨਾ?
ਜੀ। ਹੂੰ।
ਜੇ ਮੈਂ ਗਲਤ ਹਾਂ, ਜੇ ਕਿਸੇ ਨੇ ਕਹਿਤਾ ਤਾਂ ਉਹਨੂੰ ਸੋਚੋ ਕਿ
ਹੂੰ।
ਜੇ ਅਗਲੇ ਨੇ ਗੱਲ ਕਹੀ ਆ ਤਾਂ ਇਹਦੇ ਪਿੱਛੇ ਕੋਈ ਨਾ ਕੋਈ ਰੀਜ਼ਨ ਹੋ ਸਕਦਾ, ਇਹ ਥੋੜੀ ਨਾ ਹੈ ਵੀ ਹਾਂ ਹਰੇਕ ਜਗ੍ਹਾ ਮੈਂ ਹੀ ਪਰਫੈਕਟ ਹਾਂ,
ਹਾਂ ਕਹੀ ਆ, ਉਹਦੇ ਨਾਲ ਇਹ ਨਹੀਂ, ਹਾਂ ਉਹਦੇ ਨਾਲ ਇਹ ਨਹੀਂ ਕਿ
ਹੂੰ।
ਪਰਫੈਕਟ ਕੋਈ ਨਹੀਂ ਹੁੰਦਾ।
ਹਾਂ ਉਹਦੇ ਨਾਲ ਇਹ ਨਹੀਂ ਕਿ ਜਾ ਕੇ ਬਹਿਸੋ ਕਿ ਤੂੰ ਮੈਨੂੰ ਐ ਕਿਵੇਂ ਕਹਤਾ।
ਜੀ।
ਨਹੀਂ, ਆਪਾਂ ਹਰ ਵਕਤ ਨਹੀਂ ਸਹੀ ਹੋ ਸਕਦੇ।
ਹੂੰ। ਹੂੰ। ਜੀ ਬਿਲਕੁਲ।
ਜੇ ਆਪਾਂ ਜ਼ਿੰਦਗੀ ਨੂੰ ਅੱਗੇ ਲੈ ਕੇ ਜਾਣਾ ਤਾਂ ਕੁਝ ਸੋਚੋ, ਹੈ ਨਾ, ਕੁਝ ਗੱਲਾਂ ਛੱਡਣੀਆਂ ਵੀ ਪੈਣਗੀਆਂ
ਹੂੰ। ਹੂੰ।
ਤੇ ਕੁਝ ਗੱਲਾਂ ਨੂੰ ਕੰਨਾਂ ਤੋਂ ਬਾਹਰ ਵੀ ਕੱਢਣਾ ਪਊਗਾ ਕਿ ਨਹੀਂ।
ਹੂੰ।
ਹੁਣ ਜੇ ਮਾੜੀ ਮਾੜੀ ਗੱਲ ਨੂੰ ਆਪਾਂ ਸੋਚਣ ਲੱਗ ਜਾਵੇ, ਨਹੀਂ, ਫੇਰ ਨਹੀਂ।
ਹੂੰ। ਜੀ। ਤੁਹਾਡੇ ਹਿਸਾਬ ਨਾਲ ਜ਼ਿੰਦਗੀ ਨੂੰ ਸੋਹਣੀ ਤਰ੍ਹਾਂ ਜਿਉਣ ਦਾ ਨਜ਼ਰੀਆ ਕੀ ਹੋ ਸਕਦਾ ਹੈ?
ਤੂੰ ਹੀ ਬੋਲ ਪਾ।
<laughs>
ਹਾਂ,
ਕਿਸ ਤਰੀਕੇ ਦੇ ਨਾਲ ਜਿਹੜੀ ਜ਼ਿੰਦਗੀ ਆ ਉਹਨੂੰ ਸੋਹਣੀ ਬਣਾਇਆ ਜਾ ਸਕਦਾ ਹੈ?
ਦੇਖੋ ਜੋ ਵਾਹਿਗੁਰੂ ਨੇ ਦਿੱਤਾ ਜੀ, ਸਬਰ ਕਰੋ ਉਹਦੇ 'ਚ।
ਹੂੰ। ਹੂੰ।
ਬਹੁਤ ਉਤਰਾਅ ਚੜ੍ਹਾਅ ਆਉਂਦੇ ਆ।
ਹੂੰ।
ਜੇ ਮੈਂ ਹੀ ਦੱਸਾਂ,
ਹੂੰ।
ਪਹਿਲਾਂ ਵੀ ਗੱਲ ਕਰ ਚੁੱਕਿਆ, ਜੇ ਉਹ ਇੰਸੀਡੈਂਟ ਹੁਣ ਕਿ ਆਪਾਂ ਕਹਿੰਦੇ ਆ ਅਰਦਾਸ ਹਰ ਕੋਈ ਕਰਦਾ, ਵਾਹਿਗੁਰੂ ਨੂੰ ਹਰ ਕੋਈ ਧਿਆਉਂਦਾ।
ਜੀ। ਜੀ ਬਿਲਕੁਲ। ਹੂੰ।
ਮੈਨੂੰ ਤਾਂ ਮੇਰੇ ਵਾਹਿਗੁਰੂ ਨੇ ਦਵਿੰਦਰ ਦੇ ਰੂਪ 'ਚ ਜਾਂ ਮੇਰੇ ਸਾਢੂ ਦੇ ਰੂਪ 'ਚ ਇੱਕ ਫਰਿਸ਼ਤਾ ਹੀ ਭੇਜਿਆ।
ਹੂੰ। ਜੀ।
ਹਨਾ, ਕਿ ਸਬਰ ਕਰੋ, ਸਭ ਕੁਝ ਦਊ ਪਰਮਾਤਮਾ।
ਹੂੰ। ਹੂੰ। ਜੀ।
ਇਹ ਨਾ ਕਹੋ ਕਿ ਅੱਜ ਨਹੀਂ ਮਿਲਿਆ, ਅੱਜ ਮੈਂ ਕੀ ਸੀ, ਉਹ ਐ ਹੋ ਗਿਆ, ਨਹੀਂ।
ਹੂੰ। ਹੂੰ।
ਉਹ ਭੁੱਲ ਜਾਓ, ਜੋ ਮਰਜ਼ੀ ਕੋਈ ਕੁਛ ਹੋਵੇ, ਡਾਊਨ ਟੂ ਅਰਥ ਰਹੋ, ਸਭ ਮਿਲੂਗਾ, ਇੱਥੇ ਹੀ ਮਿਲੂਗਾ।
ਹੂੰ। ਜੀ। ਜੀ। ਬਹੁਤ ਅੱਛੀ ਗੱਲਬਾਤ ਹੈ, ਬਹੁਤ ਹੀ ਮਤਲਬ ਮੈਨੂੰ ਨਹੀਂ ਲੱਗਦਾ ਹੈਗਾ ਕਿ ਤੁਸੀਂ ਜਿਸ ਤਰੀਕੇ ਦੇ ਨਾਲ ਤੁਸੀਂ ਗੱਲਬਾਤ ਕਰ ਰਹੇ ਹੋ ਕਿ I like your thinking, ਹੈ ਨਾ, ਕਿ ਕਿੰਨਾ ਅੱਛਾ ਸੋਚਦੇ ਹੋ ਤੁਸੀਂ।
ਹੂੰ ਹੂੰ
ਜੇ ਦੁਨੀਆ ਦਾ ਹਰ ਇਨਸਾਨ ਇਸ ਤਰੀਕੇ ਦੇ ਨਾਲ ਸੋਚਣ ਲੱਗ ਜੇ, ਹਨਾ, ਤਾਂ ਕਿਆ ਹੀ ਬਾਤ ਹੋ ਸਕਦੀ ਹੈ। ਤੇ ਇਹ ਕੀ ਕਹਿਣਾ ਚਾਹੋਗੇ ਸਰ ਤੁਸੀਂ ਸਾਡੇ ਦਰਸ਼ਕਾਂ ਨੂੰ ਤੇ ਆਪਣੇ ਸਰੋਤਿਆਂ ਨੂੰ?
ਆਪਾਂ ਤਾਂ ਇਹ ਕਹਿਣਾ ਕਿ ਪਰਿਵਾਰ ਨੂੰ ਇੱਕ ਰੱਖੋ, ਪਰਿਵਾਰ
ਜੀ।
ਪਰਿਵਾਰ ਨੂੰ ਜੋੜੀ ਰੱਖੋ।
ਜੋੜੀ ਰੱਖੋ।
ਕਿਆ ਬਾਤ ਹੈ।
ਹਾਂ।
ਹੂੰ। ਜੋ ਵੀ ਹੈ ਸਭ ਕੁਝ ਪਰਿਵਾਰ ਹੈ, ਹਨਾ, ਜੋ
ਹਾਂਜੀ,
ਹਾਂਜੀ।
ਸਾਨੂੰ ਪਰਿਵਾਰ ਚੋਂ ਮਿਲ ਸਕਦਾ ਉਹ ਹੋਰ ਕਿਤੋਂ ਨਹੀਂ ਮਿਲ ਸਕਦਾ।
ਹਾਂ। ਜੋ ਪਰਮਾਤਮਾ ਨੇ ਦਿੱਤਾ ਉਹ 'ਚ ਖੁਸ਼ ਰਹੋ, ਮਿਹਨਤ ਕਰਦੇ ਰਹੋ, ਪਰਮਾਤਮਾ ਫੁੱਲ ਤਾਂ ਪਾਊਗਾ ਹੀ ਪਾਊਗਾ ਮਿਹਨਤ ਨੂੰ।
ਜੀ। ਹੂੰ। ਕਿਆ ਬਾਤ ਹੈ।
ਹੂੰ।
ਹੂੰ।
ਇਹ ਨਾ ਸੋਚੋ ਮੈਂ ਇੰਨਾ ਚਿਰ ਹੋ ਗਿਆ ਜਾਂ ਮੇਰਾ ਨਹੀਂ ਬਣਿਆ ਕੁਛ, ਇਹ ਨਹੀਂ ਹੋਇਆ, ਉਹ ਨਹੀਂ ਹੋਇਆ, ਸਭ ਕੁਝ ਹੋਊ।
ਹੂੰ।
ਕਹਿੰਦੇ ਨੇ ਸਬਰ ਨੂੰ ਹੀ ਫਲ ਲੱਗਦਾ।
ਹੂੰ
ਹੂੰ।
ਬੰਦੇ ਨੂੰ ਜ਼ਿੰਦਗੀ ਸਬਰ ਸੰਤੋਖ ਨਾਲ ਕੱਢਣੀ ਚਾਹੀਦੀ ਆ।
ਹੂੰ। ਨਵਾਜ਼ੁਦੀਨ ਸਿੱਦੀਕੀ ਐਕਟਰ ਹੈਗੇ ਨੇ ਬਾਲੀਵੁੱਡ ਦੇ ਇੱਕ, ਤੇ ਉਹਨਾਂ ਦੀ ਕਿਤੇ Interview ਸੁਣ ਰਹੀ ਸੀ ਮੈਂ, ਤਾਂ ਉਹ ਕਹਿੰਦੇ ਹੁੰਦੇ ਸੀਗੇ ਕਿ ਮੇਰੀ ਮਾਂ ਜਿਹੜੀ ਹੈ ਉਹ ਹਮੇਸ਼ਾ ਕਹਿੰਦੀ ਹੁੰਦੀ ਸੀ ਕਿ ਬੇਟਾ ਤੁਸੀਂ ਨਾ, ਮਤਲਬ ਉਹਨਾਂ ਨੇ ਕਿਤੇ ਸੁਣਿਆ ਸੀਗਾ ਕਿ 12 ਸਾਲਾਂ ਬਾਅਦ ਤਾਂ ਜਿਹੜੀ ਫਰਿਆਦ ਹੈਗੀ ਉਹ ਰੂੜੀ ਦੀ ਵੀ ਸੁਣੀ ਜਾਂਦੀ ਹੈ, ਹਨਾ।
ਹਾਂਜੀ।
ਹੂੰ
ਹਾਂਜੀ।
ਤੇ ਫਿਰ ਤੁਸੀਂ ਤਾਂ ਫਿਰ ਵੀ ਇਨਸਾਨ ਹੋ, ਤਾਂ ਤੁਹਾਡੀ ਵੀ ਸੁਣੀ ਜਾਊਗੀ। ਤੇ ਤੁਸੀਂ ਦੇਖਿਆ ਹੋਣਾ ਕਿ he is one of the top artist in Hindi industry, ਹੈ ਨਾ।
ਹੂੰ ਹੂੰ।
ਹਾਂਜੀ।
ਸੋ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਬੜੀ ਹੀ ਇੱਕ ਪੋਜ਼ਿਟਿਵ ਵਾਈਬਸ ਹੁੰਦੀਆਂ ਨੇ ਜਿਹੜੀਆਂ, ਹੈ ਨਾ, ਜ਼ਿੰਦਗੀ ਨੂੰ ਇੱਕ ਖੁਸ਼ਨੁਮਾ ਤਰੀਕੇ ਦੇ ਨਾਲ ਆਪਾਂ ਕਿਵੇਂ ਰੱਖ ਸਕਦੇ ਹਾਂ। ਬਹੁਤ ਹੀ ਵਧੀਆ ਲੱਗਿਆ ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਜੀ।
Thank you ਜੀ।
ਸੋ ਇਹ ਆਪਣੇ ਨਾਲ ਸਨ Rozy Matharu ਐਂਡ ਗੁਰਪ੍ਰੀਤ ਮਠਾੜੂ, ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹਨਾਂ ਦੀਆਂ ਗੱਲਾਂ ਸੁਣ ਕੇ ਬਹੁਤ ਹੀ ਜ਼ਿੰਦਗੀ ਨੂੰ ਪੋਜ਼ਿਟਿਵ ਜਾਂ ਖੁਸ਼ਨੁਮਾ ਰੱਖਣ ਦਾ ਜਿਹੜਾ ਕੁਛ ਕੁ ਜਿਹੜੇ ਟੈਕਟ ਨੇ ਉਹ ਮਿਲੇ ਹੋਣਗੇ। ਤੇ ਅਗਲੇ ਵਾਰ ਮਿਲਦੇ ਹਾਂ ਆਪਾਂ ਕਿਸੇ ਹੋਰ ਕਲਾਕਾਰ ਜਾਂ ਸੈਲੀਬ੍ਰਿਟੀ ਦੇ ਨਾਲ, ਤੇ ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ। ਸ਼ੱਬਾ ਖੈਰ।